ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾ ਦੇ ਵਿੱਚ ਰਹੋ ਜੀ। ਮੌਸਮ ਹੈ ਜੀ ਬਹੁਤ ਸੋਹਣਾ ਹੋ ਗਿਆ ਹੁਣ। ਮੀਂਹ ਪੈ ਲਿਆ ਸੀਗਾ ਜਿਹੜਾ ਪਰਸੋਂ, ਉਸ ਤੋਂ ਬਾਅਦ ਵੀ ਜਾਣੀ ਐ ਨਹੀਂ ਗਰਮੀ ਤੋਂ ਰਾਹਤ ਹੈਗੀ ਆ ਤੇ ਬੱਦਲ ਅੱਜ ਵੀ ਚੜ੍ਹ ਕੇ ਆਇਆ ਵਾ ਪੂਰਾ। ਪਤਾ ਨਹੀਂ ਕਿਸੇ ਵੀ ਟਾਈਮ ਬਰਸ ਵੀ ਸਕਦਾ, ਨਹੀਂ ਵੀ ਬਰਸ ਸਕਦਾ, ਉਹਦੀ ਮੌਜ ਆ, ਮ- ਪੈਣਾ ਚਾਹੀਦਾ ਹੈ। ਜੇ ਮੀਂਹ ਪੈ ਜਾਊਗਾ ਤਾਂ ਲੋਕਾਂ ਦੇ ਧਾਨ ਲੱਗਣਾ ਸ਼ੁਰੂ ਹੋ ਜਾਣਗੇ ਤੇ ਪਾਣੀ ਘੱਟ ਨਿਕਲੂਗਾ ਧਰਤੀ ਦੇ ਵਿੱਚ। ਤੇ ਇਹਦੇ ਲਈ ਸਾਰਿਆਂ ਨੂੰ ਦੁਆਵਾਂ ਕਰਨੀਆਂ ਬਣਦੀਆਂ ਵੀ ਹੈ ਵੀ ਆਪਾਂ ਦੁਆ ਕਰੀਏ ਵਾਹਿਗੁਰੂ ਦੇ ਅੱਗੇ ਵੀ ਸੱਚਾ ਪਾਤਸ਼ਾਹ ਵੀ ਮੀਂਹ ਪਾ ਦੇ, ਧਰਤੀ 'ਚੋਂ ਪਾਣੀ ਘੱਟ ਨਿਕਲੇ। ਤੇ ਇੱਕ ਹੋਰ ਪ੍ਰੋਜੈਕਟ ਹੈਗਾ ਹੈ ਵੀ ਆਪਣੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮੈਂ ਵੀ ਹਾਲ ਪਲਾਨ ਕਰ ਰਿਹਾ ਵੀ ਇੱਕ ਬੋਰ ਕਰਵਾ ਕੇ ਧਰਤੀ ਦੇ ਵਿੱਚ ਵੀ ਜਿਹੜਾ ਸਾਡਾ ਇਹਦਾ ਪਾਣੀ ਹੋ ਗਿਆ, ਉਹ ਕੋਠੇ ਦਾ ਪਾਣੀ ਹੋ ਗਿਆ, ਉਹ ਕੋਠੇ ਦਾ ਪਾਣੀ ਹੋ ਗਿਆ, ਤਿੰਨੇ ਪਾਣੀ ਇਕੱਠੇ ਕਰਕੇ ਕਿਸੇ ਤਰੀਕੇ ਦੇ ਨਾਲ ਇਹ ਰੀਚਾਰਜ ਕੀਤਾ ਜਾਵੇ ਧਰਤੀ ਦੇ ਵਿੱਚ ਪਾਣੀ। ਇਹ ਮੇਰੇ ਖਿਆਲ 'ਚ ਸ਼ਾਇਦ ਆਉਂਦੇ ਟਾਈਮਾਂ ਦੇ ਵਿੱਚ ਸਰਕਾਰਾਂ ਨੇ ਵੀ ਕਿਤੇ ਨਾ ਕਿਤੇ ਕਰ ਦੇਣਾ ਵੀ ਜਦੋਂ ਨਵੇਂ ਮਕਾਨ ਪਾਉਣੇ ਆ ਤਾਂ ਉਹਨਾਂ ਨੇ ਕੋਈ ਕੰਪਲਸਰੀ ਰੱਖ ਦੇਣੀ ਇਹ ਗੱਲਾਂ ਵੀ ਤੁਸੀਂ ਰੀਚਾਰਜ ਕਰਨਾ ਵਾਟਰ ਨੂੰ। ਤੇ ਉਸ ਤੋਂ ਬਾਅਦ ਵਿੱਚ ਅੱਜ ਹੋਰ ਵੀ ਇੱਕ ਦੋ ਕੰਮ ਸੀਗੇ। ਅੱਜ ਸਾਡੇ ਇੱਥੇ ਐਮ ਐਲ ਏ ਸਾਹਿਬ ਨੇ ਆਉਣਾ ਸੀਗਾ ਨਦੀਆਂ ਦਾ ਜਾਇਜ਼ਾ ਲੈਣ ਵਾਸਤੇ, ਤੇ ਉਹ ਅੱਜ ਮੈਨੂੰ ਜਾਣਾ ਪੈ ਗਿਆ ਕਿਤੇ ਹੋਰ ਪਾਸੇ, ਤੇ ਉਹ ਇੱਥੇ ਜਿਹੜੇ ਉਰੇ ਵਲੰਟੀਅਰ ਹੈਗੇ ਉਹਨਾਂ ਦੀ ਸਾਰਿਆਂ ਦੀ ਡਿਊਟੀ ਲਾਤੀ, ਮੈਨੂੰ ਜਾਣਾ ਪੈ ਚੱਲਿਆ। ਮੈਂ ਚੱਲਿਆ ਜੀ ਨਾਨਕਿਆਂ ਨੂੰ। ਹੁਣ ਮੇਰਾ ਹੋਣਾ ਇੱਥੇ ਵੀ ਜ਼ਿਆਦਾ ਜ਼ਰੂਰੀ ਸੀਗਾ, ਬਟ ਉੱਧਰ ਵੀ ਮੈਨੂੰ ਜਾਣਾ ਪੈ ਗਿਆ ਜਿਹੜਾ ਜਾਣਾ ਸੀ ਨਾਨਕਿਆਂ ਨੂੰ, ਉੱਥੇ ਜਾਣਾ ਵੀ ਮੇਰਾ ਜ਼ਰੂਰੀ ਹੋਇਆ। ਸਮਝ ਲਓ ਇੱਕ ਲੇਖੇ ਦਾ ਕੋਈ ਵਿਚਾਰ ਵਟਾਂਦਰਾ ਹੁੰਦਾ ਸੌ ਪ੍ਰਕਾਰ ਦਾ, ਹੈ ਨਾ। ਅਤੇ ਨਾਲੇ ਅਚਾਰ ਚਟਣੀ ਬਣਾ ਕੇ ਲੈ ਕੇ ਆਵਾਂਗੇ। ਅਤੇ ਮੇਰੇ ਨਾਲ ਜਾ ਰਿਹਾ ਮੇਰਾ ਚਾਚਾ, ਮੇਰਾ ਸਾਲਾ ਸਾਹਿਬ, ਮੇਰੀ ਵਾਈਫ ਅਤੇ ਆਪਣਾ ਮਾਸੀ ਬਿੰਦਰਖ ਤੋਂ, ਅਤੇ ਅਸੀਂ ਰਲ ਮਿਲ ਕੇ ਜਾਵਾਂਗੇ ਉੱਥੇ ਮਾਮੇ ਹੋਰਾਂ ਦੇ ਕੋਲ, ਦੋ ਦਿਨ ਲਾ ਲਾ ਕੇ ਆਵਾਂਗੇ। ਅਤੇ ਅੱਗੇ ਮੌਸਮ ਠੀਕ ਹੈ। ਅਤੇ ਹੁਣ ਫੈਮਲੀਆਂ ਨੂੰ ਉੱਦਣ ਜੀ ਤੁਹਾਨੂੰ ਆਪਾਂ ਜਿੱਦਣ ਮ ਮੂੰਗੀ ਆਪਣੀ ਮਾਂਹ ਪੱਟੇ ਸੀਗੇ, ਉੱਦਣ ਦੀਆਂ ਦੋਨੇ ਬੀਬੀਆਂ ਸਾਡੀਆਂ ਥੋੜ੍ਹੀਆਂ ਜਿਹੀਆਂ ਕਡਾਉਣੇ ਚੱਲਦੀਆਂ, ਕਹਿੰਦੀ ਸੱਚ ਤਾਂ ਇਹੋ ਜਿਹੇ ਮਾਂਹ ਪਟਾਏ ਤਾਂ ਬਿਮਾਰ ਆ, ਫਲਾਣਾ ਢਿਮਕਾ ਏ। ਅੱਜ ਭਾਬੀ ਆਈ ਹੋਈ ਹੈ ਅੰਦਰ, ਆਪਣੀ ਹਰੀ ਵਾਲੀ ਭਾਬੀ, ਉਹ ਸ਼ਾਇਦ ਇਹਨਾਂ ਨੂੰ ਠੀਕ ਕਰਕੇ ਜਾਵੇ, ਇਹ ਨਹੀਂ ਹੁਣ ਮੈਨੂੰ ਪਤਾ। ਅੰਦਰ ਰੌਲਾ ਜਿਹਾ ਲੱਗ ਗਿਆ ਫੇਰ ਪੈਣ, ਇਹ ਰੌਲਾ ਲੱਗ ਗਿਆ ਪੈਣ ਅੰਦਰ। ਹੈਂ ਹਾਂਜੀ, ਕਿਹਦਾ ਕਿਹਦਾ ਫੋਨ ਹੋ ਗਿਆ?
ਆ ਲਓ ਜੀ, ਕਿਸੇ ਦਾ ਫੋਨ ਆਇਆ।
ਚਲੋ ਮੈਂ ਹੁਣ ਬਾਅਦ 'ਚ ਕਰਦਾ ਗੱਲ ਇਹਨਾਂ ਦੇ ਨਾਲ। ਹੈਲੋ, ਸਤਿ ਸ਼੍ਰੀ ਅਕਾਲ ਜੀ, ਮੈਂ ਥੋੜ੍ਹੀ ਦੇਰ ਹਟ ਕੇ ਕਰਦਾ ਜੀ ਕਾਲ ਤੁਹਾਨੂੰ, ਇੱਕ ਮਿੰਟ ਦਿਓ ਬਸ।
ਐਕਟਿੰਗ ਨਹੀਂ ਕਰਦਾ।
ਆ ਕਿਆ
ਲੈ ਐਕਟਿੰਗ ਆ।
ਹੈ?
ਸਤਿ ਸ੍ਰੀ ਅਕਾਲ ਜੀ।
ਆਹ ਤਾਂ ਤੂੰ ਨਹੀਂ ਵਿੱਕੀ, ਆ ਤਾਂ ਤੂੰ ਥੋੜਾ ਜਿਹਾ ਜ਼ਿਆਦਾ ਹੀ ਲੱਗਿਆ ਹੋਇਆ ਕਰਨ
ਸਤਿ ਸ੍ਰੀ ਅਕਾਲ। ਨਹੀਂ ਨਹੀਂ
ਕਦੇ ਉਹ ਨਹੀਂ
ਹੈ।
ਭਾਈ, ਮੈਂ ਮੈਂ ਨਹੀਂ ਨਹੀਂ ਸਤਿ ਸ੍ਰੀ
ਪੱਟਿਆ।
ਨਹੀਂ ਫਿਰ ਲੋਕਾਂ ਨੇ ਕਹਿਣਾ ਵੀ ਤੂੰ ਤਾਂ ਜਨਾਨੀ ਦੇ ਥੱਲੇ ਲੱਗਿਆ ਹੋਇਆ, ਅਸੀਂ ਥੱਲੇ ਲੱਗਣ ਵਾਲੇ ਹੈ ਨਹੀਂ।
ਅਕਾਲ। ਇਹਨੇ ਮੈਂ ਬੈਠੀ ਥੱਲੇ ਆਉਣਾ, ਇਹਦੇ ਥੱਲੇ ਕਿਆ ਲੱਗਣਾ ਜਾਂ ਬੈਠੀ ਥੱਲੇ ਆਉਣਾ।
ਹੂੰ।
ਨਹੀਂ ਨਹੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ
ਜ਼ਰੂਰ ਦੁਖਦੀਆਂ ਮੇਰੀਆਂ ਲੱਤਾਂ, ਮੈਂ ਭਾਬੀ ਨੂੰ ਬੁਲਾਇਆ ਹੀ, ਇਹ ਤਾਂ ਪਤਾ ਨੀ ਕਾਹਤੇ ਫੜ ਲਈ ਲੱਤ ਵਿੱਚ।
ਹੂੰ
ਨਹੀਂ, ਇਹ ਮੈਨੂੰ ਮੈਨੂੰ ਉਲਾਂਭਾ ਦੇਈ ਜਾਂਦੀ ਜੀ ਪਰਸੋਂ ਦੀ, ਜਿੱਦਣ ਦੇ ਮਾਂਹ ਤੋੜ ਕੇ ਲਿਆਏ ਜੀ ਸੀ, ਇੱਕ ਘੰਟਾ ਇਹਨਾਂ ਨੇ ਕੰਮ ਕਰਿਆ ਪਰਸੋਂ।
ਹਾਂ ਹੂੰ ਇੱਕ ਘੰਟਾ, ਇੱਕ ਘੰਟਾ ਤਾਂ ਪੂਰਾ ਨਹੀਂ ਕਰਿਆ।
ਹਾਂ ਹਾਂ, ਪਰਸੋਂ ਦੀ ਸੁੱਖੋ ਭੈਣ ਜੀ ਔਖੇ ਔਖੇ ਜੇ ਸਾਹ ਲੈਂਦੀ ਆ,
ਕਰਿਆ ਤਾਂ ਹੈ,
ਉਹ ਵੀ ਹੈ
ਇਹਦਾ ਪਈਓ ਆ ਬਸ।
ਕਰਿਆ ਤਾਂ ਹੈ,
ਹਾਂ, ਇਹ ਮੈਨੂੰ ਕਹੀ ਜਾਂਦੀ, ਕਹਿੰਦੀ
ਕਰਿਆ ਤਾਂ ਹੈ ਕੰਮ।
ਕਰਿਆ ਬਸ ਗੱਲ ਆ ਇਹ ਗੱਲ।
ਓਹੋ, ਉਹ ਕਹਿੰਦੀ ਮੈਨੂੰ ਪੁੱਛਦੇ ਨਹੀਂ ਤੁਸੀਂ, ਮੈਨੂੰ ਕੋਈ ਦਵਾਈ ਨਹੀਂ, ਮੇਰੇ ਕੋਲ ਟਿਊਬ ਨਹੀਂ, ਲੱਤਾਂ ਪਰ ਮਾਲਸ਼ ਕਰਦੇ। ਕਹਿੰਦੀ ਮੇਰੀ ਆ ਪਿੰਨੀਆਂ ਦੁਖੀ ਜਾਂਦੀਆਂ, ਹਾਂ ਵੀ ਬੁਰਾ ਹਾਲ ਹੈ ਇਹਨਾਂ ਦਾ ਤਾਂ ਬੁਰਾ ਹਾਲ ਆ। ਫਿਰ ਹਾਰ ਕੇ ਮੈਂ ਹੁਣ ਮਾਲਸ਼ ਕਰਨ ਨੂੰ ਭਾਬੀ ਨੂੰ ਫੋਨ ਕਰਿਆ ਮੈਂ, ਭਾਬੀ
ਐ ਐ ਵੀ ਦੱਸਿਓ,
ਅਕਾਲ ਜੀ ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵਿੱਚੇ ਵੀਰਾਂ ਨੂੰ।
ਹਮ।
ਕਿਆ ਕਰੀਏ ਹੁਣ, ਜਾਂ ਸਾਡੇ ਮਰੀਜ਼ੇ ਹੋਏ ਪਏ ਆ, ਕਿਆ ਕਰੀਏ।
ਸੁਣੋ ਤਾਂ ਸੀ, ਐ ਐ
ਨਹੀਂ ਭਾਬੀ ਸੱਚੀ ਓ ਬੁਲਾਇਆ ਵਿੱਕੀ ਨੇ ਤੈਨੂੰ ਮਾਲਸ਼ ਕਰਨੇ ਨੂੰ?
ਹਾਂ,
ਚੋ
ਸਵੇਰ ਦਾ ਸੱਤ ਵਜੇ ਦਾ ਫੋਨ ਕਰਿਆ ਮੈਂ, ਗਿਆਰਾਂ ਵਜੇ ਆਈ ਹੈ ਵਿਚਾਰੀ।
ਫੋਨ ਗਿਆ ਹੋਇਆ, ਦੋ ਫੋਨ ਲੱਗੇ ਸਾਡੇ।
ਅਬ ਹਾਂ,
ਸੁਣੋ ਸੁਣੋ ਸੁਣੋ, ਮੇਰੀ ਗੱਲ ਤਾਂ ਸੁਣੋ। ਮੈਂ ਵੀ ਚੱਲ ਕੰਮ ਤਾਂ ਮੈਂ ਜਿਹੜਾ ਕਰਿਆ ਕਰਿਆ, ਜਿਹੜਾ ਇਹਨਾਂ ਦੀ ਲੜਾਈ ਦੇ ਵਿੱਚ ਮੈਂ ਗਿਰੀ ਆ।
ਉਹਨੂੰ ਕਹੀ ਜਾਂਦੀ ਕਿਆ ਗਿਰ ਗਈ, ਕਹਿੰਦੀ ਮੇਰਾ ਸਰੀਰ ਸੁੱਕ ਗਿਆ।
ਅੰਦਰ ਪਾ, ਅੰਦਰ।
ਪਾਪਾ, ਇੱਕ ਗੱਲ ਦੱਸਾਂ,
ਹਲੋ, ਅੰਦਰ ਪਾਇਆ ਕੁੜੀ ਨੂੰ ਪੱਖੇ 'ਚ, ਉੱਥੇ ਸੌ ਜੂਗੀ ਕੱਲੀ।
ਹਾਂ, ਸੌ ਜਾ।
ਦਸ ਮਿੰਟ ਕੋਲ ਪਾ ਦੇ ਫਿਰ।
ਰੀਤ ਕੋਲ, ਰੀਤ ਕੋਲ ਪਾ ਦੋ ਚਾਹੇ।
ਚਾਹ ਪੱਖਾ ਉਧਰ ਚੱਲਦਾ। ਹੂੰ ਹੂੰ ਹੂੰ।
ਹਾਂ, ਇਹ ਗਿਰ ਗਈ ਜੀ, ਉਹ ਵੀ ਬਹਾਨਾ, ਕਹਿੰਦੀ ਮੈਂ ਗਿਰੀ ਸੀ, ਮੇਰਾ ਸਰੀਰ ਦੁਖ ਗਿਆ। ਸਾਲਾ ਕੱਚ ਦਾ ਸਰੀਰ ਆ, ਉਹ ਵੀ ਤਾਂ ਤੁਰਦਾ ਜਾ।
ਨਹੀਂ, ਉਹ ਨਾ ਐ ਜੜੁੰਮ ਦੇ ਕੇ ਵੱਜੀ ਮੈਂ, ਰਾਤ ਰਾਤ ਜਾਮ ਹੋ ਗਿਆ ਮੇਰਾ।
ਹਾਂ, ਦੜੁੰਮ ਦੇ ਕੇ ਬੱਚ ਫੇਰ ਉਹ ਪਿੰਨੀਆਂ ਦੁਖਣ ਦਾ ਕੀ ਮਤਲਬ ਹੈ?
ਪਤਾ ਨਹੀਂ ਜੀ ਬਈ ਇਹ ਏਸੀ ਕਰਕੇ ਦੁਖਦਾ ਮੇਰਾ।
ਨਹੀਂ ਉਦੋਂ ਗੱਲ ਵਿੱਕੀ, ਗੱਲ ਮੇਰੀ ਗੱਲ ਸੁਣੋ, ਉਦੋਂ ਲੱਗੀ ਤਾਂ ਆਪਾਂ ਨੂੰ ਨਜ਼ਰ ਹੈਗੀ ਆ ਕਿਤੇ ਨਾ ਕਿਤੇ, ਹਨਾ, ਵੀ
ਨਜ਼ਰ ਆ, ਨਜ਼ਰ ਆ ਜਾਂਦੀ ਹੈ ਬੰਦੇ ਨੂੰ। ਹਾਂ
ਵੀਰ ਜੀ,
ਸਾਰਾ ਹੀ ਟੱਬਰ ਖੇਤ 'ਚ ਘੁੰਮਦਾ ਵੀ ਚੱਕ ਤੇ ਫੱਟੇ, ਇਹਨਾਂ ਨੇ ਤਾਂ ਨੇੜੇ ਲਿਆਂਦਾ ਕੰਮ, ਨਜ਼ਰ ਲੱਗ ਗਈ। ਉਦੋਂ ਦੀ ਗਰਦਨ ਮੈਂ ਵੀ ਬੜੀ ਪੰਡ ਚਕਾਈ ਜਿਹੜੀ ਲਾਸਟ ਵਿੱਚ, ਉਹਨੇ ਮੇਰੀ ਵੀ ਗਰਦਨ ਥੋੜ੍ਹੀ ਦੁਖਣ ਲਾਈ
ਹੂੰ
ਰਾਤ ਕੱਲ ਦਿਨ ਚ ਤਾਂ ਮੇਰਾ ਦੁਖਦੀਆਂ ਜ਼ਰੂਰਤੀਆਂ,
ਹੋਈ ਆ।
ਹਾਂ,
ਪਰ ਰਾਤ ਤਾਂ ਮੇਰੀਆਂ ਬਾਹਾਂ ਵੀ ਨਾ ਹਿੱਲਣ, ਢੂਹੀ ਵੀ, ਲੱਤਾਂ ਵੀ।
ਪਤਾ ਕਿਆ ਗੱਲ ਹੈ, ਜਿਹੜੀ ਨਜ਼ਰ ਆ ਨਾ ਇਹ ਤਾਂ ਪੱਥਰ ਨੂੰ ਪਾੜ।
ਪੱਥਰ ਨੂੰ ਪੜ ਦਿੰਦੇ ਅੱਜ ਸਵੇਰੇ ਸਾਜਰੇ। ਹਾਏ ਮੈਂ ਮਰ ਗਈ, ਮੈਂ ਤੇ ਨਹੀਂ ਹਿੱਲਦਾ, ਮੈਂ ਵੀ
ਹਾਂ
ਵੀਰ ਜੀ, ਸ- ਸਵੇਰੇ ਸਵੇਰੇ ਸੱਚੀਓ ਨਹੀਂ ਸਰੀਰ ਤੋਂ ਹਿੱਲਣ
ਪੰਗਾ ਹੋ ਗਿਆ।
ਹਾਂ,
ਇਹਨਾਂ ਲਈ ਮਜ਼ਾਕ ਆ। ਹੁਣ ਮੇਰੀਆਂ ਲੱਤਾਂ ਕੱਤੇ ਫੜੀਆਂ ਤੀਆਂ, ਹੁਣ ਮੇਰਾ ਮਜ਼ਾਕ ਮੇਰੀਆਂ
ਹਾਂ ਦੱਸ ਹੁਣ ਜਵਾਬ ਦੇ।
ਲੈ ਤੂੰ ਮੇਰੇ ਲੱਤਾਂ ਗੂਠੇ ਸਭ ਕੁਝ ਤੋੜੇ, ਹਾਏ ਨੌ ਵਾਸਤੇ ਚੌਦਾਂ ਟੀਕੇ ਅਠਾਈ, ਹਾਏ
ਲੱਤਾਂ ਮਜ਼ਾਕ। ਮੈਂ ਨਾ ਮੇਰੀਆਂ ਜਿਹੜੀਆਂ
ਨਾ ਚੌਦਾਂ ਠੀਕ ਹੈ ਤਾਂ ਕੁੱਤੇ ਤੇ ਲੱਗਦੇ ਹੁੰਦੇ ਆ,
ਪਤਾ ਨਹੀਂ ਹੁਣ
ਜਿਹੜੀਆਂ ਲੱਤਾਂ ਦੱਬੀਆਂ ਇਹਨਾਂ ਦੀ, ਮੈਂ ਉਹੀ ਲੱਤਾਂ ਦੱਬਦੀਆਂ।
ਬਰਾਬਰ ਕਰਨਾ ਹਿਸਾਬ ਕਿਤਾਬ।
ਬਰਾਬਰ ਕਰ।
ਚੌਦਾਂ
ਹੋਰ ਮੈਂ ਫਿਰ ਆਪਣੇ ਘਰ ਪਾਪ ਚੜਾਉਣਾ ਵੀ ਆਪਣੇ ਪਤੀ ਪਰਮੇਸ਼ਰ ਤੋਂ ਲੱਤਾਂ ਨੂੰ ਹੱਥ ਲਾਓ।
ਹਾਂ
ਚੌਦਾਂ ਟੀਕੇ ਲਾਤੇ ਹੁਣ ਇਹਨੇ।
ਭਾਬੀ, ਐਵੇਂ ਵੀ ਗਰੀਬੀ ਬਹੁਤ ਆ ਗਈ ਵਿਚਾਰਿਆਂ ਦਾ ਦੇਖ।
ਉਹ ਫਟ ਗਈ ਰਾਤ, ਇਹ ਗਿੱਲੀ ਕਰੀ ਤੀ ਪੈਰ ਫਟ।
ਬਸ ਜਦ ਇੱਕ ਜਦੇ ਫਟ ਗਈ।
ਨਹੀਂ ਸੱਚੀ, ਮੈਂ ਭਾਬੀ ਨੂੰ ਦਿਖਾਈ ਨਹੀਂ ਪਹਿਲਾਂ।
ਹਾਂ, ਦਿਖਾ ਲਈ ਇਹਨੇ, ਕਹਿੰਦੀ ਮੇਰੇ ਕੋਲ
ਨਾਲੇ ਤੂੰ ਦੀਦੀ ਕਿਹਾ ਕਰ ਇਹਨੂੰ, ਭਾਬੀ ਨਾ ਕਿਹਾ ਕਰ।
ਮੈਂ ਤਾਂ ਪੂਰੀ ਨਵੀਂ ਨਹੀਂ ਦੀਦੀ।
ਦੀਦੀ ਕਿਹਾ ਕਰ, ਮੈਂ ਇਹਨੂੰ ਭਾਬੀ ਨਾ ਕਿਹਾ ਕਰ।
ਠੀਕ ਹੈ, ਕਈ ਵਾਰ ਨਾ ਮੈਂ ਹੀ ਲੈਣਾ।
ਇੱਕ ਇੱਕ ਮੇਰੀ ਗੱਲ ਸੁਣ, ਆ ਬੂਟਾ ਜਿਹੜਾ ਬੂਟਾ ਲੱਗਿਆ, ਪਤਾ ਨਹੀਂ ਖਜੂਰ ਦਾ ਹੈ, ਪਤਾ ਨਹੀਂ ਕਿੱਕਰ ਦਾ ਹੈ, ਪਤਾ ਨਹੀਂ ਨਿੰਮ ਦਾ, ਪਤਾ ਨਹੀਂ ਕਿਹੜਾ ਵੱਧ ਵਧੀਆ ਵਧੀਆ ਫਰੂਟ ਕਿਹੜਾ ਹੁੰਦਾ,
ਮੈਨੂੰ ਪਤਾ ਹੁਣ ਮੇਰੇ ਤੇ ਕੋਕਾ ਚੜਨਾ, ਕੋਕਾ ਸੋਨੇ ਦਾ ਚੜਨਾ ਕਿ ਹੀਰੇ ਦਾ ਜੀ?
ਵਧੀਆ ਤੇ ਵਧੀਆ ਫਰੂਟ ਕਿਹੜਾ ਹੁੰਦਾ, ਕੀਵੀ, ਪਤਾ ਨਹੀਂ ਕੀਵੀ ਦਾ ਬੂਟਾ, ਇਹਦਾ ਹੁਣ ਰੱਬ ਜਾਣਦਾ।
ਹੀਰੇ ਦਾ ਚੜਨਾ।
ਐ ਨਹੀਂ ਲਾਇਆ ਵਾ ਇਹ, ਇਹ ਬੂਟਾ ਨਹੀਂ ਲਾਇਆ ਵਾ ਇਹ।
ਫਿਰ ਤੁਸੀਂ ਪੈਰ ਧੋਇਆ ਕਰੋ।
ਧੋਂਦਾ ਮੈਂ ਤਾਂ ਜਿ- ਜਿੱਥੇ ਵੀ ਜਾਂਦਾ, ਜਿੱਥੇ ਵੀ ਮੈਂ ਜਾਂਦਾ, ਭਾਬੀ ਨੂੰ ਪੁੱਛ ਵੀ ਮੈਂ ਕਦੇ ਸਤਿ ਸ੍ਰੀ ਅਕਾਲ ਬੁਲਾਈ ਇਹਨੂੰ?
ਉਹ ਹਾਂ ਸਹੀ ਗੱਲ ਆ।
ਬੁਲਾਈ ਨਹੀਂ ਹੈ।
ਉਲਝ ਗਿਆ ਕਿ
ਸਤਿ ਸ੍ਰੀ ਅਕਾਲ ਬੁਲਾਈ ਆ
ਕਿਉਂ ਨਹੀਂ ਬੁਲਾਈ?
ਜਾਤੀ ਹਟਾ ਬੁਲਾਉਣ ਤੇ
ਆ ਜਾ ਜਾ ਤੇ ਰਿਸ਼ਤਾ ਕਰਾਤਾ, ਸਮਝਾ ਸਮਝ ਲਾ ਬਸ।
ਉਹ ਭਾਬੀ, ਅੱਜ ਕੱਲ ਭਲਾਈ ਦਾ ਜ਼ਮਾਨਾ ਨਹੀਂ।
ਬੁਲਾਈ ਦਾ
ਉਹ ਕਿਸੇ ਦੀ ਜੇ ਭਲਾਈ ਕਰੀ ਤਾਂ ਦੇਖ ਲੈ ਤੇਰੇ ਨਾਲ ਕਿਆ ਬਣ ਗਿਆ।
ਇਹ ਮੇਰੇ ਨਾਲ ਕੁਛ ਨਹੀਂ ਬਣਿਆ, ਮੈਨੂੰ ਕੁਛ ਨਹੀਂ ਕਹਿੰਦਾ, ਮੈਨੂੰ
ਹਾਂ, ਮੈਨੂੰ ਕੁਝ ਨਹੀਂ ਕਹਿੰਦੇ ਹੈਗੇ।
ਮੈਨੂੰ ਕੁਛ ਨਹੀਂ ਕਹਿੰਦਾ।
ਪਰ ਮੈਂ ਤੇਰਾ ਬਹੁਤ ਸ਼ੁਕਰੀਆ ਕਰਦੀ ਆ ਕਿ ਤੈਂ ਇਹੋ ਜਿਹਾ ਮੈਨੂੰ ਜੀਵਨ ਸਾਥੀ ਲੱਭਿਆ।
ਹਾਂ ਹਾਂ
ਹਾਂ
ਪਰ ਚੱਲ ਹੁਣ ਤਾਰੀਫ ਤਾਂ ਮੂੰਹ ਤੇ ਨਹੀਂ ਕਰੀਦੀ।
ਪਿੱਠ ਪਿੱਛੇ ਤੇਰੀ ਕਰੀ ਦੀ, ਮੂੰਹ ਕੋਲ ਤਾਂ ਬੁਰਾਈ ਕਰੀ ਦੀ ਬੰਦੇ ਦਾ ਫੁੱਲ ਜਾਂਦਾ।
ਨਹੀਂ ਦੇਖ ਮੇਰੀ ਗੱਲ ਸੁਣ ਵੀ ਦੇਖ, ਨਸ਼ਾ ਕੋਈ ਨਹੀਂ।
ਹਾਂ।
ਉਹ ਤਾਂ ਸੱਚ ਆ।
ਪਹਿਲੇ ਬਹੁਤ ਹੀ ਗੱਲ ਤਾਂ ਘਰ ਦੇ ਵਿੱਚ ਰੋਟੀ ਚਾਹੇ ਆਪਾਂ ਨੂਨ ਨਾਲ ਖਾਈਏ ਦੋਹੇ ਡੰਗ,
ਹੂੰ
ਹਾਂ ਉਹ ਹਾਂ ਕਿਸੇ ਨੂੰ ਕੀ ਪਤਾ ਉਹਦਾ।
ਵਧੀਆ ਉਹ ਚੀਜ਼ ਨੇ।
ਉਹ ਆਪਾਂ ਨੇ ਢਿੱਡ ਭਰ ਕੇ ਦੇਖਣਾ ਵੀ ਕਾਹਦੇ ਨਾਲ ਖਾਧੀ ਆ।
ਹੂੰ
ਹਾਂ
ਪਰ ਜਿਹੜੀ ਨਾ ਰਾਤ ਨੂੰ, ਸਵੇਰੇ ਨੂੰ, ਸ਼ਾਮ ਨੂੰ ਹਰੀ ਵਰਗਾ ਪੈਗ ਲਾਉਂਦਾ ਉਹ ਤੇ ਨਾ
ਹਾਂ
ਹਾਂ, ਉਹ ਦੁੱਖ, ਉਹ ਉਹ ਦੁੱਖ ਹੁੰਦਾ, ਅੰਦਰ ਤੇ ਦੁੱਖ ਹੁੰਦਾ।
ਹੁੰਦਾ, ਉਹ ਦੁੱਖ ਆ ਅੰਦਰ ਤੇ ਉਹ ਦੁੱਖ ਆ ਆਪਣੇ ਜਿਹੜਾ ਉਹ ਆਪਣਾ ਗੂੰ ਆਪਾਂ ਹਾਸੀ ਮਖੌਲ ਉਹ ਗੱਲ ਵੱਖਰੀ ਹੁੰਦੀ ਆ।
ਹਾਂ ਹਾਂ,
ਘਰ ਦੇ ਵਿੱਚ ਨਾ ਜਿਹੜਾ ਨਸ਼ਾ ਇਹ ਮਾਰਦਾ ਬੰਦੇ।
ਉਹ ਤਾਂ ਹੈ, ਮੰਨਦੇ ਆ।
ਸਭ ਪਾਸੇ ਨਾ ਖਾਣ ਦਾ ਟਾਈਮ, ਨਾ ਪੈਣ ਦਾ ਟਾਈਮ, ਨਾ ਉੱਠਣ ਦਾ ਟਾਈਮ।
ਹਾਂ ਹਾਂ
ਜਿਨ੍ਹਾਂ ਦੇ ਘਰ 'ਚ ਨਸ਼ਾ ਨਾ ਭਾਬੀ, ਉਹਨਾਂ ਨੂੰ ਪਤਾ ਵੀ ਇੱਕ ਡੰਗ ਦੀ ਰੋਟੀ ਪਕਾ ਕੇ ਦੂਏ ਡੰਗ ਦੇ ਆਟੇ ਨੂੰ ਤਰਸਦੇ ਹੁੰਦੇ ਆ ਉਹ,
ਪਤਾ ਹੈ ਉਹ ਤੋਂ
ਸਹੀ ਗੱਲ ਹੈ, ਇਹ
ਤਰਸਦੇ ਆ, ਤਾਂ ਸਹੀ ਗੱਲ
ਵੀ ਸਾਡਾ ਘਰ ਦਾ ਬਾਹਰ ਗਿਆ ਵਾ, ਕੰਮ ਕਰਕੇ ਆਊਗਾ, ਐ ਨਹੀਂ ਪਤਾ ਉਹਨੇ ਦਾਰੂ ਪੀ ਕੇ ਆ ਜਾਣਾ।
ਮੈਂ ਦੇਖਿਆ ਹੋਇਆ।
ਮੇਰੀ ਗੱਲ ਸੁਣ, ਤੇਰਾ ਭਾਈ ਉਦਣ ਕਹਿੰਦਾ, ਮੈਂ ਕਹਿੰਦਾ ਕੱਪੜੇ ਵਾਲੇ ਫੜ ਕੇ ਪਤਾ ਨਹੀਂ ਕਿਹਦੇ ਦੁੱਲੇ ਤੇ ਲਿਆ, ਪਤਾ ਨਹੀਂ ਕਿਹਦੇ ਲਿਆ ਭਾਈ ਪੈਸੇ ਪੰਜ ਸੌ ਰੁਪਇਆ, ਮੈਨੂੰ ਨਹੀਂ ਪਤਾ।
ਹਾਂ
ਕਹਿੰਦਾ ਮੈਂ ਕੱਪੜਿਆਂ ਦੇ ਦੇ ਤੇ ਪੀ ਗਿਆ ਦਾਰੂ।
ਹੂੰ ਚਲ
ਚੱਲ
ਉਹ ਕੱਪੜ ਕੱਪੜੇ ਵਾਲਾ ਵਿਚਾਰਾ ਮੇਰੇ ਕੋਲ ਘੁੰਮੇ।
ਕੀ ਕਰੂਗਾ
ਮੈਂ ਕਰਨਾ ਕੀ ਨੂੰ ਪੜਨਾ
ਹੈਂ, ਕੱਪੜੇ ਵਾਲੇ ਉਹਦੇ ਸਵਾ ਕੇ ਦਿੱਤੇ ਦੋ ਸੂਟ
ਨਹੀਂ ਉਹ ਦੇ ਦੇ ਦੋ। ਪਹਿਲਾਂ ਪਹਿਲਾਂ ਨਾਲ ਤੇ ਤਾਂ ਬਹੁਤ ਸੁਧਾਰ ਆ, ਪਹਿਲਾਂ ਨਾਲ ਤੇ ਤਾਂ ਬਹੁਤ ਸੁਧਾਰ ਆ ਬਾਈ ਹੁਣ ਹੁਣ ਤਾਂ
ਹੈਂ। ਉਹੀ ਮੈਂ ਗੱਲ ਕਰਦੀ ਆ ਫੇਰ। ਹਾਂ ਹਾਂ ਬਾਅਦ ਵੀ ਬਾਅਦ ਵੀ ਤੈਨੂੰ ਵਿੱਕੀ ਤਾਂ ਹੀ ਨਹੀਂ ਤਾਂ ਉਹਨੂੰ ਗੱਦਾ ਗੰਗਾ ਪੁੱਲ ਪੈ ਜਾਣ ਤੇ।
ਤਾਂ ਹੀ ਗਿਆ ਨਹੀਂ, ਹੁਣ ਨੂੰ ਹੁਣ ਨੂੰ ਪਤਾ ਨਹੀਂ ਬਾਈ ਸਾਡਾ ਨਾ ਜੀ ਦਸ ਪਾਸ ਆ ਕਿਸੇ ਟਾਈਮ 'ਚ, ਜਿਹੜੇ ਟਾਈਮ 'ਚ ਉਹਨੇ ਦਸ ਕਰੀ ਆ,
ਹਾਂ ਵਧੀਆ।
ਕਬੱਡੀ ਦਾ ਪਲੇਅਰ।
ਕਬੱਡੀ ਦਾ ਪਲੇਅਰ।
ਹਾਂ
ਹਾਂ, ਉਹ ਭਾਬੀ ਵੀ ਭਾਬੀ ਵੀ ਆਪਣੇ ਵਿਚੋਲੇ ਨੂੰ ਕਹਿੰਦੀ ਹੋਣੀ ਵੀ ਭਾਈ ਉਹਨੇ ਵੀ ਬੂਟਾ ਲਾਇਆ ਤਾ।
ਹਾਂ ਪਤਾ ਕਿਆ ਗੱਲ ਸੁਣ, ਨਹੀਂ ਉਹ ਉਹ ਨਹੀਂ ਮੇਰੀ ਗੱਲ, ਮੈਂ ਨਹੀਂ ਗੱਲ ਕਿ ਕਿਉਂਕਿ ਮੇਰੇ ਕਰਮਾਂ 'ਚ ਤੇ।
ਹਾਂ, ਚੱਲ ਇਹ ਤਾਂ ਇਹ ਸੁੱਖ ਦੁੱਖ ਕਿਸਮਤ ਦੇ ਆਉਣੇ। ਹਾਂ, ਸਭ ਦੇ ਆਪਣੇ ਆਪਣੇ ਕੰਮ।
ਪਰ ਇੱਕ ਗੱਲ ਆ,
ਹਾਂ
ਨਹੀਂ ਤੈਨੂੰ ਕਿਆ ਲੱਗਦਾ ਸੰਦੀਪ ਦੇ ਕਰਮ ਮਾੜੇ ਆ?
ਨਹੀਂ ਉਹ ਨਹੀਂ ਮੈਂ ਗੱਲ ਕਰਦੀ,
ਬਹੁਤ ਚੰਗੇ ਆ।
ਹਾਂ
ਸੁਣ ਮੇਰੀ ਗੱਲ। ਜਿੱਦਣ ਜਾਂ ਸਾਡਾ ਵਿਆਹ ਹੋਇਆ, ਠੀਕ ਆ ਗੱਲ, ਕਿਉਂ ਸਾਡੇ ਘਰ ਦੇ ਵਿੱਚ ਨਸ਼ਾ ਪਹਿਲਾਂ ਹੀ ਤਾਂ ਇਸ ਘਰ 'ਚ
ਹਾਂ ਹਾਂ
ਅੱਛਾ, ਪਹਿਲਾਂ ਦੀ ਪੈਗ ਸ਼ੈਗ ਚੱਲਦਾ ਤਾ ਹੈਂ।
ਪਹਿਲਾਂ ਤੇ ਚੱਲਦਾ ਤਾ, ਠੀਕ
ਹੂੰ
ਠੀਕ ਹੈ।
ਆ ਗੱਲ।
ਹਾਂ
ਚੱਲ ਇਹ ਪੀਂਦਾ ਰਿਹਾ ਉੱਲੂ ਚੋਰੀ
ਹਾਂ।
ਹਾਂ, ਪਹਿਲਾਂ ਤੇ ਤੂੰ ਜੱਕਦਾ ਵੀ ਨਵੀਂ ਬਹੂ ਆਈ ਹੋਈ ਕਿਤੇ।
ਕਿਤੇ ਹੋਰ ਨਾ ਚਲੀ ਜਾਵੇ, ਹੈ ਨੀ।
ਹਾਂਜੀ।
ਹਾਂ
ਚੱਲ ਵੀ ਭਾਈ, ਉਹ ਤੋਂ ਬਾਅਦ ਫਿਰ ਇਹ ਮੈਂ ਕਿਹਾ ਵੀ, ਕਹਿੰਦਾ ਵੀ ਮੈਂ ਤਾਂ ਇੰਨੀ ਕੁ ਪੀਂਦਾ। ਮੈਂ ਕਿਹਾ ਇੰਨੀ ਕੁ ਤਾਂ ਤਾਂ ਐ- ਇੰਨੀ ਕੁ ਪੀਂਦਾ ਪੀਂਦਾ ਤਾਂ ਇੱਥੇ ਤੇ ਇੱਥੇ ਤੇ ਤੇ ਬੋਤਲ ਪਰ
ਇੱਥੇ ਤੱਕ ਪਹੁੰਚਣਾ
ਹਾਂ
ਸਹੀ ਗੱਲ ਆ।
ਵੀ ਮੈਂ ਵੀ ਦੁਨੀਆ ਇਹੀ ਦੁਨੀਆ 'ਚ ਰਹਿੰਦੀ ਆ,
ਠੀਕ ਨਹੀਂ ਗੱਲ? ਪਹੁੰਚ ਗਿਆ, ਪਹੁੰਚਣ ਦੀ ਕੀ ਗੱਲ, ਪਹੁੰਚ ਗਿਆ,
ਹਾਂ ਹਾਂ
ਉੱਥੇ ਤੱਕ ਪਹੁੰਚ ਗਿਆ, ਬੋਤਲ ਭਰਿਆ ਗਿਆ।
ਪਹੁੰਚ ਗਿਆ। ਹੁਣ ਤਾਂ ਦੋ ਬੋਤਲਾਂ ਪਰ ਵੀ ਜਾ ਰਿਹਾ ਕੰਮ।
ਹਾਂ, ਤੁਹਾਡਾ ਭਲਾ ਹੋ ਜੇ।
ਤਰੱਕੀ ਪਰ ਹੈ।
ਠੀਕ ਨਹੀਂ ਗੱਲ?
ਚੱਲ ਹਾਂ ਹਾਂ
ਦੋ ਇਹ ਸੁਣ ਮੇਰੀ ਗੱਲ, ਜਦ ਉਹ ਬੰਦੇ ਨੇ ਹੁਣ ਇੱਕ ਬੰਦਾ ਹੈ, ਜਦ ਦੇਖ ਪਾਟਮ ਹਾਜ਼ਰੀ ਦੁਪਹਿਰ ਵੀ ਚੱਲ ਪੈਂਦਾ, ਦੁਪਹਿਰੇ ਨੂੰ ਵੀ ਚੱਲ ਪੈਂਦਾ, ਸ਼ਾਮ ਨੂੰ ਵੀ ਚੱਲ ਪੈਂਦਾ, ਦੋ ਬੋਤਲਾਂ ਦਾ ਕੰਮ ਚੱਲ ਜਾਂਦਾ,
ਹਾਂ
ਹਾਂ, ਜਾਂ ਸਵੇਰ ਤੇ ਸ਼ੁਰੂ ਹੋ ਗਿਆ ਫਿਰ ਤਾਂ ਹੈ।
ਫਿਰ ਤਾਂ ਚਲੇ ਹੀ ਜਾਂਦਾ।
ਹਾਂ
ਠੀਕ ਆ, ਕਰ ਉਹ ਵੀ ਜੇ ਨਾ ਕੁੱਤੇ ਹਾਣੀ ਹੋਵੇ ਤਾਂ ਮੈਂ ਕਹਿੰਦੀ ਇਹ ਸ਼ਾਮ ਨੂੰ ਸਾਨੂੰ ਬਾਹਰ ਕੱਢੇ।
ਹਾਂ, ਇਹ ਤਾਂ ਹੈ, ਡੰਡੇ ਮਾਰ ਕੇ ਤੁਹਾਨੂੰ ਗਲੀ 'ਚ ਪਾਵੇ,
ਲੈ
ਨਹੀਂ ਤਾਂ ਗੱਲ
ਆਪ ਚੌੜਾ ਕੇ ਅੰਦਰ ਪਵੇ।
ਪਰ ਇੱਕ
ਦੇਖ,
ਸਹੀ ਗੱਲ ਆ।
ਗੱਲ ਹੈ, ਮੈਂ ਸਾ ਕਈ ਦੇਖੇ ਆ ਦਾਰੂ ਪੀ ਕੇ ਭੂਤ ਦੇ ਬਹੁਤ ਆ, ਸੋ ਕੇ ਬੋਲਦੇ ਨੇ।
ਹਾਂ, ਪਤਾ ਕੀ, ਨਹੀਂ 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 ਨਹੀਂ, ਗੁੱਸਾ ਪਤਾ ਕਾਹਤੇ ਚੜਦਾ?
ਹਾਂ ਹਾਂ,
ਗੁੱਸਾ ਚੜਦਾ ਤੀਵੀਆਂ ਪਰੇ ਦਾਰੂ ਪੀ ਕੇ। ਜੇ ਕੋਈ ਵੀ ਕਿਸੇ ਕੋ ਬਗਾਨੇ ਪਰ ਚੜੇ ਨਾ, ਵਿੱਕੀ ਪਰ ਦਾਰੂ।
ਅਗਲਾ ਜਦੇ ਕੰਡ ਤਾਰ ਦੇਵੇ।
ਜਦੋਂ ਗੱਲ ਦੱਸ,
ਲੈ ਫੇਰ ਤਾਂ ਰੋਟੀ ਖਾ ਕੇ ਚੱਲ ਭਾਂਡੇ ਉੱਧਰ ਨੂੰ।
ਨਹੀਂ, ਮੈਂ
ਉਹ ਗੱਲ ਗੱਲ ਕਹਾਵਤ ਸਿਆਣਿਆਂ ਨੂੰ ਹੁੰਦੀ ਆ, ਕਹਿੰਦੇ ਦਾਰੂ ਗੱਲਾਂ ਨੂੰ ਕਿਉਂ ਮੱਲਾਂ ਨੂੰ।
ਮੈਂ ਉਹ ਕਹੀ ਪਰਸੋਂ ਚੌਥੇ ਜੇ ਪਰਸੋਂ ਚੌਥੇ ਦੀ ਗੱਲ ਹੋਈ ਆ, ਲੱਗ ਗਿਆ ਬੋਲਣਾ ਮੀਰਾ ਮਾਈ ਮੰਗਲ ਸਿਰ ਲੱਗ ਗਿਆ ਮਾਰਨ।
ਹਾਂ,
ਮੈਂ ਕਿਹਾ ਮੈਨੂੰ ਸਿਰ ਜਨ ਮਾਰ ਕੇ ਦਿਖਾ, ਰੋਟੀ ਖਾਣੀ ਬੰਦਿਆਂ ਵਾਂਗ ਖਾ ਲੈ, ਠੀਕ ਆ ਗੱਲ?
ਹਾਂ ਹਾਂ
ਨਹੀਂ ਮੈਂ ਤੇਰੀ ਤਾਰ ਦੇਣੀ ਆ, ਪੰਜ ਮਿੰਟ ਲਾਉਣੇ ਆ।
ਉਹ ਛੱਡ, ਐਨੇ ਪਾਸੇ ਕਾਹਨੂੰ ਬੋਲਦੀ ਆ ਤੂੰ? ਬਾਈ ਦੀ ਸੀ ਇੱਜ਼ਤ ਬਣਾਈ ਜਾਂਦੇ ਆ, ਤੂੰ ਹੋਰ ਵੱਧ ਨੂੰ ਲੱਗੀ ਰੀ।
ਮੈਂ ਨਾ ਨਹੀਂ, ਉਹਦਾ ਹੱਥ 'ਚ ਕਿਹਾ ਨਾ, ਕਹਿੰਦਾ ਸੁਣ ਲੈ
ਹਾਂ,
ਰੋਟੀ
ਗੱਲ, ਕਹਿੰਦਾ ਮੈਂ ਕਿਹਾ ਆਹ ਡਰਾਮੇ ਬਾਹਰ ਜਾ ਕੇ ਕਰਿਆ ਕਰੋ ਜਿਹੜੇ
ਉਹ ਜਦ ਦੁਖੀ ਹੋਇਆ ਹੁੰਦਾ ਨਾ ਬੰਦਾ, ਫਿਰ ਬਹੁਤ ਕੁਝ ਕਹਿੰਦਾ ਭਾਈ।
ਬਹੁਤ ਕੁਝ ਨਿਕਲ ਜਾਂਦਾ।
ਹਾਂ
ਮੈਂ ਕਿਹਾ ਆਹ ਡਰਾਮੇ ਨੇ ਜਿਹੜਾ ਤੁਸੀਂ ਮੀਰਾ ਮਾਈ ਮੰਗਾ ਸਿਰ ਮਾਰਦਾ, ਇਹ ਬਾਹਰ ਮਾਰਿਆ ਕਰੋ, ਨਜ਼ਰ ਤੁਹਾਡੇ ਦਿਮਾਗ ਦਾ ਖੂਨ ਕੱਢੇ ਅਗਲਾ।
ਹਾਂ,
ਠੀਕ ਹੈ ਗੱਲ?
ਤੂੰ ਛੱਡ ਦੂੰਗੀ ਤੇ ਮੇਰੀ ਗੱਲ ਸੁਣ, ਜੇ ਕਿਸੇ ਨੇ ਉਹਦਾ ਸਿਰ ਸਿਰ ਦਾ ਖੂਨ ਕੱਢਤਾ ਜਾਂ ਕਿਤੇ ਦਾ ਵੀ ਕੱਢਤਾ, ਤੂੰ ਛੱਡ ਦੂੰਗੀ ਉਹਨੂੰ?
ਕਿਹਨੂੰ?
ਤੈਂ ਤੈਂ ਗੱਬੇ ਤਾਂ ਪਾੜਨ ਨੂੰ ਜਾਣਾ ਅਗਲੇ ਨੂੰ, ਇੱਕ ਸਿਆਪਾ ਥੋੜੋ ਆ।
ਉਹ ਉਹ ਪਤਾ ਕੀ ਕਰ, ਉਹ ਕਹਿੰਦਾ ਹੁੰਦਾ ਦਰਦ ਤਾਂ ਹੋ ਹੀ ਜਾਂਦਾ ਫਿਰ ਵੀ ਕਿ ਨਹੀਂ?
ਲੈ ਅੱਠ ਸੌ ਦੂਜੀ ਵਿੱਚੇ ਕੱਢਣੀ ਉਹਦੇ ਨਾਲ।
ਪਿਆਰ ਤਾਂ ਬੋਲਦਾ ਜਦੋਂ ਜੇ ਜਿੰਨਾ ਮਰਜ਼ੀ ਚਾਹੇ ਭਾਈ।
ਹਾਂਜੀ
ਭਾਈ ਹੁਣ ਭਾਬੀ ਨੇ ਗੁੱਸੇ 'ਚ ਹੈਂ ਕਹਿ ਤਾ ਵੀ ਦਾਰੂ ਪੀਂਦਾ ਵਾ ਕਰਦਾ ਹੈਂ, ਜਾਂ ਮੈਂ ਹੁਣ ਸਿਰ ਪਾੜਨ ਦੀ ਗੱਲ ਕਰੀ, ਫਿਰ ਕਹਿੰਦੀ ਦਰਦ ਤਾਂ ਹੋ ਜਾਂਦਾ, ਪਿਆਰ ਤਾਂ ਹੈਗਾ ਐ ਮੇਰੇ ਕੋਲ।
ਹਾਂ ਹਾਂ ਹਾਂ
ਇਹਨੂੰ ਤਾਂ ਕਹਿੰਦੇ ਆ
ਹਾਂ
ਹਾਂ ਹਾਂ,
ਲੜਨਾ ਵੀ ਝਗੜਨਾ ਵੀ।
ਅੱਛਾ
ਮਾਲਕ ਦੀ ਵੀ ਜਿੰਨਾ ਮਰਜ਼ੀ ਲੜੀ ਜਾਵੇ, ਉਹਦੀ
ਉਹਦੀ ਕੋਈ ਲੜਾਈ ਨਹੀਂ।
ਸਮਝ ਆ ਗਈ?
ਕੋਈ ਲੜਾਈ ਨਹੀਂ ਹੈਗੀ।
ਕੱਲ ਤੁਸੀਂ ਮੇਰੀਆਂ ਫੋਟੋਆਂ ਕੱਢ ਕੇ ਮਾਰੀਆਂ ਫੋਟੋਆਂ ਚੋਂ।
ਲੈ
ਉਹ ਫਿਰ
ਫੋਟੋ ਫੋਟੋ ਜੇ ਹੁਣ ਉਹ ਗੱਲ ਮੈਂ ਸਾਰੇ ਵੀਡੀਓ ਦੇ ਵਿੱਚ ਕਹਾਂ ਵੀ ਤੈਂ ਮੈਨੂੰ ਕਿਆ ਕਿਹਾ ਤਾਂ
ਆਹ ਲੜਾਈ ਆ ਵੀਰ ਜੀ ਨੇ ਹੁਣ ਗੱਲ ਕਹੀ ਨਾ, ਮਾਲਕ ਟੀਵੀ ਦੀ ਸੌ ਲੜਾਈ ਕੀਆ ਮੱਲਾ ਮੈਂ ਇਹਨਾਂ ਨੂੰ ਆਪਣੀ ਫੋਟੋ ਬਾਰੇ, ਮੇਰੀ ਫੋਟੋ ਕਹਿੰਦੇ ਚੱਕ ਆਪਣੀ ਫੋਟੋ।
ਤੂੰ ਗੱਲ ਕਰ ਫਿਰ ਹੁਣ ਚੁੱਪ ਤੇ ਕਿਉਂ ਛੇੜੀ ਗੱਲ? ਤਾਂ ਗੱਲ ਕਿਉਂ ਛੇੜੀ ਵਿੱਚ ਚੱਲ ਗਿਆ ਸੌ ਲੜਾਈ?
ਨਾ ਠੀਕ ਹੈ ਫਿਰ, ਕੋਈ ਗੱਲ ਨਹੀਂ, ਆ ਗਿਆ ਤੇਰੇ ਬਟੂਏ
ਮੈਂ ਪਤਾ ਮੇਰੀ ਗੱਲ ਸੁਣਾ, ਇਹ ਖਮਾਣੋ ਬੈਂਕ ਤੇ ਕਹਿੰਦੀ ਬੈਂਕ ਤਾਂ ਨਹੀਂ ਉਹਦਾ ਆਪਣਾ ਇਹਨੇ ਡਾਕਖਾਨੇ 'ਚ ਇੱਕ ਖਾਤਾ ਜਗ੍ਹਾ ਲਿਆ ਵਾ, ਉੱਥੇ ਪੈਸਿਆਂ ਵਾਸਤੇ ਇਹਨੇ ਫੋਟੋਆਂ ਜਿਹੀਆਂ ਕਰੀਆਂ ਸੀ ਉੱਪਰ ਥੱਲੇ, ਮੈਨੂੰ ਫੜਾਤੇ ਮੇਰੇ ਬਟੂਏ 'ਚ।
ਹਾਂ ਹਾਂ
ਹੁਣ ਮੁੜ ਕੇ ਜਿੱਦਣ ਹੁਣ ਅਸੀਂ ਖਮਾਣੋ ਨੂੰ ਫੇਰ ਡੈਡੀ ਕੋਲ ਗਏ, ਉਦਣ ਬਟੂਆ ਮਾਰੂ ਭੁੱਲ ਗਿਆ ਉੱਥੇ।
ਹਾਂ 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 ਹਾਂ
ਮੈਨੂੰ ਕਹਿੰਦੀ ਫੋਟੋਆਂ ਕਿੱਥੇ ਆ? ਮੈਂ ਫੋਟੋਆਂ ਬਟੂਏ 'ਚ। ਬਟੂਆ ਕਿੱਥੇ? ਬਟੂਆ ਦਾ ਮੈਂ ਮਾਲਾ ਮਹਾ ਤਾਂ ਮੈਨੂੰ ਫੋਨ ਕਰਿਆ ਖੇਤ 'ਚ ਗਏ ਮੈਨੂੰ ਵੀ ਆ ਜਾ, ਡੈਡੀ ਬਹੁਤ ਬਿਮਾਰ ਆ।
ਹਾਂ
ਮੈਂ ਤਾਂ ਕੋਠੇ ਪਰ ਵੀ ਨਹੀਂ ਚੜਿਆ,
ਚੜੇ
ਹਾਂ
ਕੱਪੜੇ ਪਾ ਕੇ ਵੀ ਤੂੰ ਥੱਲੇ ਹੀ ਆ ਗਈ ਮੇਰੇ
ਹਾਂ ਹਾਂ
ਹਾਂ
ਥੱਲੇ ਤੇ ਗੱਡੀ ਨੂੰ ਸਲਫ ਮਾਰੀ, ਮੈਂ ਇੱਕ ਨਹੀਂ ਨਿਕਲਿਆ।
ਨਿਕਲੇ।
ਹਾਂ।
ਕਿਹੜੇ ਕੱਪੜੇ ਤਾਂ ਮੇਰੇ ਚੱਕੇ, ਕਿਹੜੇ ਨਹੀਂ, ਮੈਂ ਇੱਕ ਇੱਕ ਸ਼ਹਿਰ ਨਾਲ ਸਾਰੇ ਤਾਂ ਮੈਨੂੰ ਪਤਾ
ਸਾਰੇ ਹਾਂ
ਹਾਂ।
ਕਿਵੇਂ ਇਸ਼ਨਾਨ ਕਰਿਆ ਮੈਂ।
ਹਾਂ
ਹੈਂ, ਇਹਦਾ ਫਰਜ਼ ਤਾਂ ਵੀ ਸਾਰੇ ਕੱਪੜੇ ਲੈ ਕੇ ਜਾਣੇ ਮੇਰੇ ਬਟੂਏ ਦੇ ਵਿੱਚ ਫੋਟੋ ਵੀ।
ਹਾਂ।
ਇਹਨੂੰ ਫੇਰ ਖਮਾਣੋ ਡਾਕਖਾਨੇ 'ਚ ਜਾਣਾ ਪੈ ਗਿਆ।
ਹਾਂ
ਕਹਿੰਦੀ ਫੋਟੋਆਂ ਫੇਰ, ਮੈਂ ਫੋਟੋਆਂ ਤਾਂ ਬਟੂਏ 'ਚ ਪਈਆਂ।
ਬਟੂਆ ਜੀ ਬੰਦ।
ਹੁਣ ਆਉਂਦੀ ਮੈਂ ਫੋਟੋ ਫੋਟੋ ਪਤਾ ਮੈਂ ਮੈਂ ਸੰਭਾਲ ਆਉਂਦੀ ਫੋਟੋਆਂ। ਹੁਣ ਦੱਸ, ਇਹ ਕਹਿੰਦੀ ਮੈਂ ਕਹਿੰਦੀ ਆਪਣੇ ਬਟੂਏ ਤੇ ਮੇਰੀਆਂ ਫੋਟੋਆਂ ਕੱਢਤੀਆਂ ਲੈ।
ਹਾਂ ਹਾਂ ਹਾਂ।
ਲੈ ਜਾਂ ਲੜਾਈ ਉਹ ਕਰਨੀ ਹੈ ਫਿਰ ਜੇ ਪੰਗਾ ਹੀ ਲੈਣਾ ਬਗੈਰ ਮਤਲਬ।
ਚੱਲ ਉਹ ਬਟੂਆ ਨਹੀਂ, ਉਹ ਉਹ ਤਾਂ ਪਤਾ ਕਿਆ ਗੱਲ, ਸੁਣ ਮੇਰੀ ਗੱਲ, ਬਟੂਏ ਚ ਕੱਢਿਆ ਤੈਨੂੰ ਤਾਂ ਨੀ ਸੁੱਟਿਆ।
ਹਾਂ
ਨਹੀਂ,
ਹਾਂ
ਲੈ,
ਮੈਂ ਮੈਂ
ਇੱਧਰ
ਅਸਲੀ ਸੀ, ਅਸਲੀ ਨਹੀਂ
ਮੈਂ
ਇੱਧਰ ਵੀ ਇੱਧਰ ਵੀ ਟਾਈਮ ਦੋ ਆ ਗਿਆ ਜੀ,
ਗੱਲ।
ਹਾਂ ਹਾਂ।
ਮੈਂ ਤੁਹਾਨੂੰ
ਤੋਹਫੇ ਦਾ ਗਵਾ ਗਵਾਂਢ ਤੋਂ ਆ ਗਿਆ।
ਪਹਿਲਾਂ ਮੈਂ ਸਤਿ ਸ੍ਰੀ ਅਕਾਲ ਬੁਲਾਓ ਤੇ ਪਹਿਲਾਂ।
ਮੈਂ ਫੋਟੋ ਦਾ ਜਵਾਬ ਦਿੰਦੀ ਹਾਂ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ।
ਇਹ ਤਾਂ ਨਾ ਤੁਸੀਂ ਜ਼ਿਆਦਾ ਸੋਹਣੇ ਬਣ ਗਏ।
ਮੈਂ ਤੈਨੂੰ ਫੋਟੋਆਂ ਦਾ ਜਵਾਬ ਦਿੰਦੀ ਹਾਂ।
ਹਾਂ
ਉਹ ਫੋਟੋਆਂ ਕਿਆ ਕਰਨੀ ਹੈ ਤੇ ਜੇ ਅਸੀਂ ਦਿਲ ਵਿੱਚ ਰਹਿੰਦੇ ਹਾਂ।
ਹਾਂ
ਹਾਂ, ਇਹਨੂੰ ਮੈਂ ਕਹਿ ਨਹੀਂ
ਹਾਂ
ਮੈਂ ਦਿਲ ਪਾ ਕੇ ਦੇਖਣਾ
ਟੀ ਸ਼ਰਟ ਨਾ ਪਾੜ ਦੀ ਕਿਤੇ।
ਨਹੀਂ, ਪਰ ਨਹੀਂ ਖੜ ਜਾ ਦੀਦੀ, ਮੈਨੂੰ ਮੌਕਾ ਦਿਓ ਮੈਨੂੰ।
ਐ ਸੁਖਵੀਰ, ਇਹਨੂੰ ਤਾਂ ਆਦਾ ਲਾਦਾ ਸੱਤ ਪਈ।
ਹਾਂ, ਮੌਕਾ ਇਹਨੂੰ ਮੌਕਾ ਲੈਕਚਰ ਦੇਣਾ ਮੈਂ, ਖੜ ਜਾ ਲੈਕਚਰ, ਉਹ ਅੰਦਰ ਦੇ ਭਰੀ ਭਰਾਈ ਆਈ ਆ ਹੁਣ।
ਫੋਟੋ ਦੀ ਗੱਲ ਸੁਣ ਲਓ ਹੁਣ।
ਹਾਂ
ਹਾਂ
ਮੈਂ ਆਈ ਦਿਮਾਗ ਨਾਲ ਅੰਦਰ ਸੋਚਦੀ ਸੀ, ਮੈਂ ਖੜ ਜਾ ਚਾਹੁੰਦੀ ਹਾਂ।
ਜਾਨੀ ਹੈ। ਹਾਂ ਹਾਂ
ਮੈਂ ਸਿਰ ਪਾਉਂਦੀ ਸੀ, ਮੈਂ ਤਾਂ ਨਹੀਂ ਆਈ।
ਤੁਹਾਡੇ ਤੇ ਕੋਕਾ ਜ਼ਿਆਦਾ ਹੋਣਾ।
ਬਈ ਪਤਾ ਕਿਆ ਗੱਲ ਆ ਵੀ ਫੋਟੋ ਆਪਾਂ ਨੇ ਕਿਆ ਕਰਨੀ ਜਦ ਆਪਾਂ ਦਿਲ ਵਿੱਚ ਰਹਿੰਦੇ ਆ,
ਹਾਂ
ਹਾਂ
ਹੈਨਾ? ਫੋਟੋ ਰੱਖਣ ਦਾ ਫਾਇਦਾ ਕਿਆ ਬਟੂਏ ਦੇ ਵਿੱਚ?
ਹੂੰ ਕਿਆ? ਹਾਂ
ਹਾਂ, ਬਸ।
ਵੀ ਗੱਲ ਹੈਗੀ ਆ, ਹੁਣ
ਹਾਂ
ਹਾਂ ਹਾਂ
ਮੇਰੇ ਘਰ ਵਾਲੇ ਨੂੰ ਲੈ ਲਾ।
ਮੈਨੂੰ ਪਤਾ ਤਾਂ
ਵੀ ਸੁਣ ਲਾ ਹੁਣ, ਪਹਿਲਾਂ ਗੱਲ ਪੂਰੀ ਹੋਣ ਦੇ, ਫੇਰ
ਹਾਂ, ਉਹ ਸੁਣ ਲੈ ਗੱਲ ਤਾਂ ਹੁਣ।
ਹਾਂ ਹਾਂ
ਜਵਾਬ ਦੇਈ। ਹੁਣ ਜਦ ਮੇਰੇ ਨਿਆਣੇ ਆਪਣੇ ਆਪਣੇ ਮਤਲਬ ਆਪਣੇ ਸਹੁਰੇ ਜਾਣ ਲੱਗੇ, ਉਹਨੇ ਮੇਰੀ ਫੋਟੋ ਹੁਣ ਰੱਖੀ ਆ ਬੱਸ 'ਚ।
ਲੈ।
ਉਹ ਵੀ ਮੈਨੂੰ ਇੱਕ ਦਿਨ ਪਤਾ ਲੱਗਿਆ, ਉਹ ਵੀ ਮੈਂ ਬੜੀ ਖੁਸ਼ ਹੋਈ ਵੀ ਮੇਰੀ ਫੋਟੋ ਰੱਖੀ, ਮੇਰੀ ਫੋਟੋ ਰੱਖੀ ਆ।
ਹਾਂ
ਇਹ ਜੈਸਮੀਨ ਪਰਸ ਬੋਲੇ ਬੈਠੀ, ਕਹਿੰਦੀ ਪਾਪਾ ਦੀ ਮੰਮਾ ਦੀ ਆਹ ਫੋਟੋ ਮੈਂ ਲਾਈ ਤੀ ਵਿੱਚ।
ਹਾਂ।
ਮੇਰੇ ਉਸੇ ਟਾਈਮ ਵੀ ਉੜ ਗਏ।
ਹਾਂ
ਮੈਂ ਕਿਹਾ ਮੈਂ ਕਿਹਾ ਮੈਂ ਕਿਹਾ ਵੀ ਬਟੂਏ ਦੇ ਵਿੱਚ ਨਿਆਣਾ ਦੀ ਫੋਟੋ ਲਾਈ ਆ, ਬੰਦੇ ਨੇ ਤਾਂ ਸਾਹਮਣੇ ਲਾਈ।
ਅੱਛਾ, ਉਹਦਾ ਬਟੂ ਦੇ ਵਿੱਚ ਨਿਆਣਿਆਂ ਨੇ ਫੋਟੋ ਲਾਈ। ਅੱਛਾ,
ਜਦੋਂ ਨਾ
ਆਪ ਤਾਂ ਤੁਸੀਂ ਵੀ ਜਦ ਦਿਲ 'ਚ ਫੋਟੋ ਲਾਈ ਵੀ ਫਿਰ ਬਟੂਆਂ 'ਚ ਕਿਆ ਦਵਾ
ਮੈਂ ਤਾਂ
ਸੁਣੋ ਮੇਰੇ,
ਕੇ ਕੱਢ
ਮੈਂ ਉਹ ਇਹਨੂੰ ਸਮਝਾਉਂਦੀ
ਜਦੋਂ ਮੇਰੀ ਗੱਲ ਸੁਣੋ, ਫੋਟੋਆਂ ਦੀ ਲੋੜ ਨਾ ਕਿਤੇ ਪੈਂਦੀ ਹੁੰਦੀ ਹੈ। ਅਹ ਜਦੋਂ ਜਿੰਦਾ ਜਾਗਦਾ ਹੋਵੇ ਇਨਸਾਨ, ਉਹਨੂੰ ਫੋਟੋਆਂ ਦੀ ਲੋੜ ਨਹੀਂ ਪੈਂਦੀ,
ਹੂੰ।
ਹਾਂ।
ਡਾਕੂਮੈਂਟਾਂ ਵਿੱਚ ਲੋੜ ਪੈਂਦੀ ਹੁੰਦੀ ਫੋਟੋਆਂ ਦੀ।
ਉਹ ਨਹੀਂ, ਉਹ ਤਾਂ ਗੱਲ
ਹਾਂ,
ਸਮਝ ਗਏ ਨਾ ਗੱਲ?
ਉਹ ਤੁਹਾਡੀ ਗੱਲ ਸਮਝ ਗਏ, ਪਰ ਇਹਨਾਂ ਨੇ ਐਨ ਮੂਹਰੇ ਲਾਈ ਹੋਈ, ਉਹ ਮੈਨੂੰ ਕਿਆ ਪਤਾ ਤਾਂ ਵੀ ਮੇਰੇ ਨਿਆਣੇ ਨੇ ਲਾਈ।
ਹਾਂ,
ਲਾਈ ਹੋਈ ਹੈ।
ਦੱਸ ਹੁਣ ਤੁਸੀਂ ਕਿਆ ਜਵਾਬ ਦਵੋਗੇ ਇਹਨਾਂ ਦੀ ਗੱਲ ਵਿੱਚ?
ਬਸ ਕੋਈ ਨਹੀਂ, ਮਾਲਕ ਦੀ ਵੀ ਲੜਾਈ 'ਚ ਚੜਾ ਗਿਆ।
ਇਹਨਾਂ ਨੇ ਤਾਂ ਕਹਿੰਦਾ ਹਰ ਟੀਮ ਦੀ ਲੜਾਈ ਆ, ਚਾਹੇ ਲੱਸੀ ਪਾਓ ਚਾਹੇ ਪਾਣੀ ਪਾਓ।
ਹਾਂ, ਬਸ ਐਂ ਗੱਲ ਕਰਕੇ ਖਤਮ ਕਰ ਦਿੰਦੇ ਆ।
ਚਾਹੇ ਉਹਨੂੰ ਖਤਮ ਕਰ ਲਓ, ਚਾਹੇ ਵਧਾ ਲਓ, ਉਹ ਤਾਂ ਆਪਣੇ ਹੱਥ 'ਚ ਆ।
ਲਾ ਲਓ। ਹਾਂ
ਪਰ ਹੁਣ ਭਾਬੀ ਇਹਦੇ ਜਿਹੜੀ ਨਾ ਖੱਲੀ ਜਿਹੀ ਜਿਹੜੀਆਂ ਵੀ ਆਪ
ਨਹੀਂ
ਹਾਂ
ਮਾਰਦੇ
ਮਲਦੀ ਆ ਤਸਲੀ ਨਾਲ ਜਿੱਕਣਾ। ਮੈਂ ਇਹ ਇੱਕ ਦਿਨ ਮੈਂ ਬਿਮਾਰ ਤਾਂ ਜੀ ਜਦ ਪਿੱਛੇ ਜੇ ਸੰਦੀਪ ਨੇ ਮੇਰੇ ਜੀ ਇੱਥੇ ਲੱਗੀ, ਕਹਿੰਦੀ ਮੈਂ ਮਾਲਸ਼ ਕਰਦੀ, ਮੇਰੀ ਆ ਕਢਾਤੀਆਂ ਰਾੜਾ, ਮੇਰੀ ਆ ਕਢਾਤੀਆਂ ਰਾੜਾ, ਉੱਕਣੀ ਰਾੜਾ ਨਿਕਲਣੀ ਚਾਹੀਦੀ ਜੇ
ਭਾਈ ਮੇਰੇ ਡੈਡੀ ਨੇ ਸਿਖਾਇਆ ਭਾਬੀ ਉਹ
ਨਹੀਂ,
ਪਤਾ ਲੱਗੇ ਵੀ ਹਾਂ ਵੀ ਅੱਜ ਥੱਪੜ ਫਿਰਿਆ ਹੋਇਆ
ਪਹਾੜ ਦੇ ਵਿੱਚ ਵੀ ਤੇ ਤੇਰੀ ਭਾਬੀ ਨੇ ਰਾੜਾ ਕਢਾਈ ਜਾਂਦੀ ਹੈ।
ਪਹਾੜ ਚ ਜਦ ਮੇਰੇ ਉੱਤੇ ਧਰਨ ਹੋ ਗਈ ਤੇ ਮੇਰੇ ਹੋ ਗਈ।
ਨਹੀਂ, ਉਹ ਚੁੱਪ ਹੈ ਨਹੀਂ, ਭਾਬੀ ਕਹਿੰਦੀ ਮੈਂ ਕਰਕੇ ਮੈਨੂੰ ਮਗਰੋਂ ਮੈਂ ਕਰ।
ਚੁੱਪ ਹੋ ਗਈ ਜੀ।
ਨਹੀਂ ਜਾਂਦਾ ਬਹੁਤ ਵਧੀਆ।
ਜਦ ਤਾਂ ਬਹੁਤ ਜਣਿਆਂ ਨੇ ਐਕਸਪੀਰੀਅੰਸ ਕਰਿਆ ਮੇਰੇ ਪਰ ਪਰ ਹੋਇਆ ਸੱਤ ਦਿਨ ਬਾਅਦ ਠੀਕ ਮੈਂ।
ਉੱਥੇ ਤਾਂ ਕਿਆ ਕਹਿੰਦੇ ਜਿਹੜਾ ਕਚੌਰੀਆਂ ਪਕਾਉਂਦਾ, ਗੋ- ਪਕੌੜੇ ਪਕਾਉਂਦਾ, ਉਹਨੇ ਪਕੜ ਲਈ ਚੁੱਕ ਚਾਚੇ ਨੇ ਤੇਰੇ ਨੇ।
ਹਾਂ,
ਵੀ ਸਾਰਿਆਂ ਨੇ ਆਪਣੇ ਆਪਣੇ ਤਜਰਬੇ ਕਰ ਲਓ, ਪਰ ਟੀਕਾ ਲੱਗੇ ਤਾਂ ਲੁੱਟੋ ਸੱਤ ਦਿਨ ਬਾਅਦ ਲੋਟ ਆਈ।
ਹਾਂ,
ਕੱਲਾ ਕੱਲਾ ਕਹੀ ਗਿਆ, ਆ ਜਾਓ ਸਿੱਖ ਲਓ, ਆ ਜਾਓ ਸਿੱਖ ਲਓ, ਇਹ ਨਾਚੂ।
ਨਹੀਂ ਮੈਂ ਚੁੱਕ ਕੱਢੀ ਹੋਈ ਤਾਂ ਆ ਜਾਂਦੀ ਛੇਤੀ ਲੋਟ, ਪਤਾ ਨਹੀਂ ਕਿਆ ਹੋਇਆ ਉਸ ਬਾਅਦ।
ਨਹੀਂ ਸੰਦੀਪ ਹਟਾ ਜਾ।
ਜਦ ਤੱਕ ਹੱਸੇ ਤੇ ਵੀ ਤਕਲੀਫ ਹੁੰਦੀ ਹੈ, ਬਾਹਰ ਜਾਂਦੀ ਫਿਰ ਆ ਜਾਂਦੀ
ਮੈਂ ਹੁਣ ਕੱਲ ਪਰਸੋਂ ਦੀਆਂ ਢੋਈ ਤੇ ਬਹੁਤ ਔਖੀ ਆ।
ਹੂੰ
ਉਹ ਹੈਂ ਵੀ ਮੈਂ ਕਹਿੰਦੀ ਵੀ ਪਤਾ ਨਹੀਂ ਤਾਂ ਮੇਰੇ ਤਾਂ ਉਹ ਹੋਇਆ ਵਿਆ, ਪਤਾ ਨਹੀਂ ਕੋਈ ਉਹੀ ਮਣਕਾ ਮੁੜਕਾ ਨਹੀਂ ਹੋ ਗਿਆ ਕੰਮ,
ਹੂੰ
ਟੋਕਰਾ ਭਾਰੀ ਚੱਕਣ ਨਾ ਕਰਕੇ ਨਾ ਹੋ ਗਈ।
ਪਤਾ ਨਹੀਂ ਕਿਸ ਤਰ੍ਹਾਂ ਦਾ ਹੀ ਆ
ਤੁਸੀਂ
ਉਹ
ਕੀ
ਕਿਤੇ ਵਜਨ ਚੱਕ ਲਿਆ?
ਵਜਨ ਵਜਨ ਚੱਕ ਹੋਗਾ ਕਿਤੇ ਕੋਈ।
ਪਤਾ ਨਹੀਂ ਕਿਵੇਂ ਹੋਇਆ ਕਿਵੇਂ ਨਹੀਂ ਹੋਇਆ ਹੈਗਾ। ਹੁਣ ਮੈਨੂੰ ਤਕਲੀਫ ਆ
ਉਹ ਕਈ ਵਾਰ ਭਾਬੀ ਬੈਵਾਦੀ ਚ ਵੀ ਹੋ ਜਾਂਦਾ ਕਈ ਵਾਰ, ਆਪਾਂ ਬੈਵਾਦੀ ਵਾਲੀਆਂ ਕੋਈ ਖਾ ਲਈਏ ਨਾ ਸਮਾਨ।
ਹੋ ਜਾਂਦੀ ਆ, ਹਾਂ ਹਾਂ ਹਾਂ, ਉਹੀ ਤਾਂ ਗੱਲ ਆ।
ਸਹੀ ਗੱਲ ਆ।
ਹੁਣ ਸਰੀਰ ਆਪਣੇ ਉਹ ਜਿਹੇ ਰਹੇ ਨਹੀਂ ਹੈਗੇ, ਸਿਆਣੇ ਪਹਿਲਾਂ ਵਾਲੇ ਸਰੀਰ, ਸਿਆਣੇ ਸਰੀਰ ਵੀ ਹੋ ਗਏ ਸਮਝ ਲੈ, ਚਾਹੇ ਪਹਿਲਾਂ ਵਾਲੀਆਂ ਖੁਰਾਕਾਂ ਵੀ ਨਹੀਂ ਰਹੀਆਂ, ਪਹਿਲਾਂ ਵਾਲੇ ਕੰਮ ਵੀ ਨਹੀਂ ਰਹੇ ਹੈਗੇ।
ਰਹੇ ਨਹੀਂ ਭਾਈ, ਹੁਣ ਸਿਆਣੇ ਬਣ ਗਏ, ਸਿਆਣੇ ਹੋ ਗਏ।
ਪਤਾ ਕਿਆ ਹੋਇਆ, ਹੁਣ ਇਹਦੀ ਗੱਲ ਸੁਣ ਲੈ। ਕਰਨਵੀਰ ਆਇਆ ਉੱਥੇ ਤੇ, ਕਹਿੰਦਾ ਵੀਡੀਓ ਚੱਲਦੀ ਆ ਵੀ ਮੈਂ ਕਹਿ ਕੇ ਆਉਣਾ।
ਹੂੰ ਹੂੰ
ਮੈਂ ਕਿਹਾ ਚੱਲ ਜਾ, ਇੱਥੇ ਤੇ ਮੁੜ ਗਿਆ। ਕਹਿੰਦਾ ਪਾਪਾ ਮੈਨੂੰ ਕਹਿੰਦੇ ਆ ਮੁੜ ਜਾ ਪਿੱਛੇ ਨੂੰ। ਕਿਆ ਹੋਇਆ? ਕਹਿੰਦਾ ਮੈਂ ਵੀਡੀਓ 'ਚ ਜਾ ਕੇ ਆਇਆ ਕਹਿਣਾ ਤਾਂ ਵੀ ਜੀ ਮੈਂ ਤਾਂ ਜਾਣਾ ਤਾਂ ਮੇਰੀ ਮੰਮੀ ਵੀ ਕਹਿੰਦੀ ਜਾਓ, ਮੇਰੇ ਪਾਪਾ ਕਹਿੰਦੇ ਪੰਜਾਹ ਪੰਜਾਹ ਰੁਪਏ ਲੈ ਲਓ, ਇੱਥੇ ਹੀ ਰਹੋ।
ਹਾਂ
ਉਹ ਸਿਰ ਪਰ ਨਹੀਂ ਮੰਨਿਆ ਹੁੰਦਾ ਕੱਪੜਾ, ਮੈਨੂੰ ਆਇਆ ਨਫ਼ਰਤ ਲੱਗਦੀ ਇਹਦੇ ਵੀ ਵਿੱਚ ਵੀਡੀਓ ਦੇ ਆਉਣਾ ਸਿਰ ਪਰ।
ਹਾਂ,
ਮੈंने ਹੋਰ ਗੱਲ ਤੇ ਨਹੀਂ ਰੋਕਿਆ ਉਹਨੂੰ, ਮੈਂ ਤੈਨੂੰ ਕਿਹਾ ਮੈਂ ਸਾਈਡ ਪਰ ਰਹਿ ਤੂੰ, ਵਿੱਚ ਆਉਣ ਲੱਗਿਆ ਨਾ ਵੀਡੀਓ ਜਦ ਆਪਾਂ ਨੇ ਸ਼ੁਰੂ ਕਰੀ, ਮੈਂ ਕਿਹਾ ਉਹਦੇ ਸਿਰ ਪਰ ਕੱਪੜਾ ਨਹੀਂ ਤਾਂ ਹੈਗਾ।
ਹਾਂ ਹਾਂ, ਪੰਜ
ਸਿਰ ਨੰਗਾ ਠੀਕ ਨਹੀਂ ਲੱਗਦਾ।
ਨਹੀਂ, ਉਹਦਾ ਠੀਕ ਆ, ਪਰ ਫਿਰ ਨਾ ਪਤਾ ਮੈਂ ਕਿਆ ਕਿਹਾ?
ਹਾਂ
ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਬੈਠ, ਤੇਰੀ ਗੱਲ ਮੈਂ ਕਹੂੰਗੀ ਵੀਡੀਓ 'ਚ।
ਕਹੂੰਗੀ ਹਾਂ।
ਨਹੀਂ, ਇਹ ਤਾਂ ਤੁਹਾਨੂੰ ਦੋਹਾਂ ਨੂੰ ਚਾਹੀਦਾ ਸਵੇਰੇ ਉੱਠ ਕੇ ਉਹਦਾ ਸਿਰ ਬਾਹੋ, ਸਿਰ ਪਰ ਚਾਹੇ ਰੁਮਾਲ ਬੰਨੋ, ਚਾਹੇ ਬੰਨੋ ਪਟਕਾ।
ਬਹੁਤ ਦੇਰ। ਹਾਂ,
ਉਹ ਨਿਆਣੇ ਕਾਬੂ 'ਚ ਨਹੀਂ ਆਉਂਦੇ।
ਜ਼ਰੂਰੀ ਕਾਬੂ ਚ ਨਹੀਂ ਉਹਦੇ, ਜ਼ਰੂਰੀ ਨਹੀਂ ਵੀ ਜੇ ਉਹਨੇ ਕਿਤੇ ਬਾਹਰ ਨੂੰ ਜਾਣਾ ਜਦੇ ਉਹਨੂੰ ਸਿਰ ਪਾਉਣਾ, ਜਦੇ ਉਹਦਾ ਉਹ ਤਿਆਰੀ ਕਰਨੀ ਹੈ।
ਜਦ ਤੁਸੀਂ ਸਾਈਕਲ ਲੈ ਕੇ ਫਿਰਦੇ ਹੁੰਦੇ ਤਾਂ ਥੋੜਾ ਜੂੜਾ ਵੀ ਖੁੱਲ੍ਹਾ ਹੁੰਦਾ ਸੀ ਕੱਪੜਾ।
ਉਹ ਜਦ ਸਮਾਂ ਕੁਛ ਹੋਰ ਤਾਂ
ਉਹ ਮੁੰਡਾ ਕਿਹਦਾ? ਮੁੰਡਾ ਕਿਹਦਾ?
ਉਹ ਸਾਈਕਲ ਤੇ ਮੈਨੂੰ ਉੱਤਰਦਾ ਨਾ।
ਮੁੰਡਾ ਕਿਹਦਾ?
ਮੈਂ ਨਹੀਂ ਮੈਂ
ਮੁੰਡਾ ਕਿਹਦਾ? ਤਿੰਨ ਵਜੇ ਤੱਕ ਸਿਰ ਨਹੀਂ ਪਾਉਣਾ।
ਇਹ ਸਮੇਂ ਸਮੇਂ ਦਾ ਫਰਕ ਹੈ।
ਫਰਕ ਆ, ਹਾਂ
ਹੁਣ ਦੇਖ,
ਅਸੀਂ ਕਿਆ ਕਰਨਾ ਤਾਂ ਜਦ ਨਿੱਕਰ ਸਾਡੀ ਪਟੀ ਜਾਣੀ, ਰੋਜ਼ੇ ਪਟ ਜਾਣੀ, ਰੋਜ਼ੇ ਪਟ ਜਾਣੀ, ਪਾਪਾ ਜੀ ਨੇ ਸੇਬੇ ਕਰੇ ਸੀ ਉੱਤੀ ਨਿੱਕਰ,
ਕਿਉਂ ਲੈ ਲਓ।
ਹੁਣ ਕੀ ਆਉਂਦੀ, ਹੁਣ ਤੀ ਲਿਓ
ਹੁਣ ਸੀ ਉਹਨੇ ਸੇਬੇ ਗੱਲ।
ਦੇਖੋ ਜਿਹੜਾ ਹੁਣ ਜਿਵੇਂ ਰੀਤ ਆ, ਉਹਨੇ ਦਸ ਵਜੇ ਨਾ ਕੇ ਸਿਰ ਬਹਾ ਲੈਣਾ।
ਹੁਣ ਸੂਬੇ
ਹਾਂ,
ਕਰਨ ਉਹ ਛੁੱਟੀਆਂ ਛੁੱਟੀਆਂ ਤਾਂ ਤਿੰਨ ਵਜੇ ਤੱਕ ਕਾਬੂ ਆਉਂਦਾ, ਕਹਿੰਦਾ ਮੇਰਾ ਤਿੰਨ ਵਜੇ ਤੱਕ ਸਿਰ ਬਾਇਓ।
ਆਉਂਦਾ ਸੱਚੀ ਗੱਲ ਇਹ ਪਤਾ ਕੀ ਗੱਲ ਆ, ਨਿਆਣੇ ਨੂੰ ਰਹਿੰਦੀ ਖੇਲਣ ਦੀ।
ਹਾਂ,
ਅਸਲ ਬੁੱਧੀ ਇਹੀ ਆ ਵੀ ਜਾਣੇ ਆਪਣੇ ਵਰਗੇ ਘਰ ਦਿੰਦੇ ਵੜਦੇ ਹੋਣੇ ਆ।
ਹੁਣ ਸਵੇਰ ਟਾਈਮ ਸਕੂਲ ਟਾਈਮ ਤਾਂ ਸਾਜਰੇ ਬਹੁਤ ਹੋ ਜਾਂਦੇ।
ਜਿੰਨੇ ਜਿੰਨੇ ਕੱਪੜੇ ਹੁਣ ਤੱਕ ਤੁਸੀਂ ਅਹ, ਕਰਨ ਨੂੰ ਲਿਆ ਤੇ ਐਨੇ ਅਸੀਂ
ਹਾਂ ਹਾਂ
ਸਾਨੂੰ ਸਾਨੂੰ ਮਿਲੇ ਨਹੀਂ ਹੈਗੇ, ਨਹੀਂ ਮਿਲੇ।
ਸਾਰੀ ਉਮਰ ਚ ਨਹੀਂ ਪਾਏ ਅੱਜ ਤੱਕ, ਐਨੇ ਹੁਣ ਤੱਕ ਨਹੀਂ, ਹੁਣ ਤੱਕ
ਉਹ ਤਾਂ ਗੱਲ ਹੈਗੀ ਆ।
ਉੱਚੇ ਬਹੁਤ ਹੁੰਦੇ, ਮੰਮੀ ਕਹਿੰਦਾ ਸੀ ਮੇਰੇ ਕੱਪੜੇ।
ਮੇਰੀ ਗੱਲ ਸੁਣ ਮੈਂ ਤਾਂ ਅੱਗੇ
ਅਸੀਂ ਇੱਕ ਨਿੱਕਰ ਤਿੰਨ ਤਿੰਨ ਸਾਲ ਪਾਈ ਜਾਂਦੇ ਤੇ
ਖੱਦਰ ਹੁੰਦਾ ਨਾ, ਖੱਦਰ
ਹੂੰ
ਫੇਰ ਹਾਂ
ਖੱਦਰ ਹੁੰਦਾ ਤਾਂ ਨਾ, ਖੱਦਰ ਸਵਾ ਲੈਂਦੀ ਹੁੰਦੀਆਂ
ਹੂੰ
ਪਰ ਦੀਦੀ ਗਰਮੀ ਦਾ ਦੇਖੋ,
ਵੀ ਆਰ ਠੰਡਾ ਹੁੰਦਾ ਤਾਂ ਖੱਦਰ।
ਹੂੰ
ਗਰਮੀ ਬਹੁਤ ਆ।
ਇਹ ਮੇਕਅਪ ਕਰਿਆ ਹੋਇਆ ਉੱਧਰ ਤਾਂ
ਬਟਦਾ
ਤੇ ਤਿਆਰੀ ਹੈ ਜੀ, ਤੁਹਾਨੂੰ ਅਗਲੇ ਬਲੌਗ 'ਚ ਪਤਾ ਲੱਗੂਗਾ ਵੀ ਕਿੱਥੇ ਜਾਣਾ, ਕਿਆ ਕਰਨਾ।
ਚਲੋ ਲੋਗੋ ਕਿੱਥੇ ਨਾ ਤਾਂ ਦੱਸਤਾ ਮੈਂ ਮੇਰੇ ਨਾਨਕਿਆਂ ਨੂੰ ਚੱਲੇ ਜੀ ਅਸੀਂ।
ਅੱਛਾ ਅੱਛਾ।
ਹਾਂ ਹਾਂ ਹਾਂ।
ਨਹੀਂ, ਜਿਹੜਾ ਮੈਂ ਸੂਟ ਲਿਆਂਦਾ ਭੈਣ ਨੇ ਦਿੱਤਾ ਉਹਦੀ ਆ ਨਾ।
ਹੂੰ।
ਨਹੀਂ, ਇਹ।
ਆਹ ਸੂਟ ਆਹ ਫੁੱਲ ਗੁਲਾਬ ਦੇ, ਆਹ ਆਹ
ਮੈਂ ਪਾਇਆ ਨਹੀਂ ਆਪਣੇ ਨਾਲ, ਇਹਦੇ ਨਾਲ ਦਾ।
ਕਿਵੇਂ ਦੇਖਦਾ?
ਫੁੱਲ ਮੋਤੀਆਂ
ਮੈਂ ਇਹਦੇ ਨਾਲ ਦਾ ਪਾਇਆ ਨਹੀਂ, ਮੇਰਾ ਵੀ ਸੇਮ ਆ, ਮੇਰਾ ਨੀਲਾ ਰੰਗ ਆ, ਦੀਦੀ ਦਾ ਭੂਰਾ।
ਅੱਛਾ ਚੱਲ ਫਿਰ ਜੇ ਪਾਉਂਗੇ ਇਹਦੇ ਵਾਲੇ ਨੂੰ ਵੀ ਕਰਦੀ ਤਾਰੀਫ ਕਰਦੀ, ਕਿਤੇ ਉਹੀ ਗੱਲ ਹੋ ਜੇ।
ਨਾ ਕਰੀ ਮੈਂ ਫੜ।
ਹਾਂ, ਨਹੀਂ ਇਹਨੂੰ ਕਹ ਪਾ ਕੇ ਆ ਛੇਤੀ ਦੇ ਕੇ ਹੁਣੇ ਕਰ ਦਵਾਂ ਤਾਰੀਫ ਕਰ।
ਉਹਨੇ ਪਾ ਹੋਣਾ ਤਾਰੀਫ ਕਰ ਦਿੰਦਾ। ਉਹ ਭਾਈ ਇਹ ਨੀਲਾ ਰੰਗ ਹੈ ਨਾ ਜਿਹੜਾ, ਬੱਲੇ ਬੱਲੇ ਇੰਨਾ
ਹੁਣ ਨਾਲ ਲੱਗ ਜਾਓ।
ਹਨਾ
ਫੇਵਰੇਟ ਆ ਨਾ ਮੇਰਾ,
ਪਾਇਆ ਨਹੀਂ
ਨਾਲੇ ਦੀ- ਨਹੀਂ
ਪੁੱਟਾ ਬਦਲਾ
ਮੈਂ।
ਗ- ਗਗਨ ਉੱਪਰ ਗਗਨ ਵੀ ਨੀਲਾ
ਜਿਆਦਾ ਇਹਨੇ ਪਾਉਣਾ ਨਾ ਸੰਦੀਪ ਨੇ,
ਆਏ ਹਾਏ,
ਗਗਨ।
ਉਹਨੇ ਫੜ ਜਾਣਾ।
ਜਮਾ ਹੀ ਹਾਥੀ ਵਰਗੀ ਲੱਗਣਾ ਨਾ ਜਮਾ ਹੀ
ਨਹੀਂ ਮੈਂ ਉਹ- ਨਹੀਂ ਸੰਦੀਪ,
ਆ ਦੇਖਿਆ।
ਨਾ ਉਹ
ਸਭ ਤੋਂ ਵੱਡਾ ਜਾਨਵਰ, ਤੂੰ ਸੋਚ, ਤੈਨੂੰ ਪਦਵੀ ਕਿੰਨੀ ਬੜੀ ਦੇਤੀ।
ਹਾਂ, ਇਹ ਤਾਂ ਸਾਰਿਆਂ ਤੋਂ ਵੱਡਾ ਹਾਥੀ ਡਾਇਨਾਸੌਰ ਆ, ਡਾਇਨਾਸੌਰ।
ਨਹੀਂ, ਜੰਗਲ ਦਾ ਰਾਜਾ, ਜੰਗਲ ਦਾ ਰਾਜਾ।
ਡਾਇਨਾਸੌਰ ਤਾਂ ਹੈ ਹੀ ਨਹੀਂ, ਦੇਖੇ ਹੀ ਨਹੀਂ ਆਪਾਂ ਨੇ।
ਨਹੀਂ, ਆਹ ਕੀ ਕਹਿੰਦੇ ਹੁੰਦੇ ਆ ਉਹ ਖੜ ਜੋ ਜਿਹੜਾ ਬੜੀ ਜੀ ਗਰਦਨ ਵਾਲਾ
ਜਿਹਨੂੰ ਸ਼ੇਰ ਵੀ ਨਹੀਂ ਕੁਝ ਕਹਿ ਸਕਦਾ, ਜੰਗਲ ਦਾ ਰਾਜਾ,
ਹੁਣ ਤੇ ਵਿੱਕੀ ਆਪਣੇ ਆਪ ਨੂੰ ਦੇਖਿਆ, ਵਿੱਕੀ ਆਪਣੇ ਆਪ ਨੂੰ ਸ਼ੇਰ ਨਹੀਂ ਸਮਝਦਾ।
ਹੁੰਦਾ ਹੈ। ਨਹੀਂ, ਬੜੀ ਗਰਦਨ ਵਾਲਾ ਕਿਹੜਾ ਹੁੰਦਾ? ਊਠ। ਊਠ ਨਹੀਂ, ਊਠ ਵੀ ਹੁੰਦਾ
ਜੈਬਰਾ ਜੈਬਰਾ।
ਇੱਕ ਉਹ
ਜੈ।
ਜੈਬਰਾ।
ਇਹ ਗੱਲ ਤਾਂ ਸੁਣ, ਸਭ ਤੋਂ ਬੜਾ ਸਾਰਿਆਂ ਚੋਂ ਸ਼ੇਰ ਹੁੰਦਾ, ਸਭ ਤੋਂ ਬੜਾ ਸਾਰਿਆਂ ਚੋਂ ਸ਼ੇਰ ਹੁੰਦਾ,
ਨਹੀਂ ਹੁੰਦਾ ਉਹ।
ਜੰਗਲ ਦਾ ਰਾਜਾ ਹੁੰਦਾ।
ਜੰਗਲ ਦਾ ਰਾਜਾ। ਵਿੱਕੀ ਆਪਣੇ ਆਪ ਨੂੰ ਸ਼ੇਰ ਸਮਝਦਾ ਨਾ, ਇਹ ਗੱਲ ਤਾਂ ਸੁਣ ਲੈ।
ਤੁਸੀਂ ਆ ਸ਼ੇਰ ਨਾ ਪਾਪਾ ਜੀ ਆ, ਸਾਰੇ ਛੱਡੋ।
ਲੈ
ਹਾਂ,
ਉਹ ਤਾਂ ਵਿਚਾਰਾ ਬੁੜਾ ਸ਼ੇਰ ਆ, ਹੁਣ ਸਾਡਾ ਪਰ ਘੁੰਮਦਾ ਫਿਰਦਾ।
ਕੋਈ ਗੱਲ ਨਹੀਂ, ਹੁਣ ਵੀ ਸ਼ੇਰੇ ਆਏ
ਹਰ ਤੱਕ
ਜਿੱਦਣ ਵੱਜਦਾ ਨਾ ਲਲਕਾਰਾ ਕੁਰਸੀ ਤੇ ਬਹਿ ਕੇ
ਇੱਕ ਆ ਕੇ ਗੋਲੀ ਲੱਗਣਾ ਫਿਰਦੇ ਆ।
ਗੱਲ ਨਹੀਂ ਪੂਰੀ ਹੋਣ ਦੇਣੀ, ਤੇਰੀ ਦੀਦੀ ਵੀ ਵਿੱਚੇ ਬੋਲੀ ਜਾਂਦੀ ਨੇ, ਤੁਸੀਂ ਆਹੀ ਭੈੜ ਆ ਤੁਹਾਡੇ ਚ।
ਗੱਲ ਵਿੱਚ ਬਸ
ਮੈਂ ਹੁਣ ਇਹਨਾਂ ਦੋਨਾਂ ਨੇ ਚੁੱਪ ਕਰ ਜਾਣਾ, ਹੁਣ ਕੁਝ ਵੀ ਨਹੀਂ ਬੋਲਣਾ ਬਸ।
ਬਈ ਗਰਮੀ ਬਹੁਤ ਆ।
ਗਰਮੀ ਬਹੁਤ ਆ। ਚਲੋ ਜੀ ਠੀਕ ਹੈ ਜੀ, ਫਿਰ ਅਗਲੇ ਬਲੌਗ 'ਚ ਮਿਲਦੇ ਹਾਂ ਜੀ ਤੁਹਾਨੂੰ।
ਮੈਂ ਪਤਾ ਕੀ ਕਹਿੰਦਾ ਵੀ ਜਿਹੜਾ ਹਾਥੀ ਹੁੰਦਾ, ਹਾਥੀ ਨੂੰ ਸ਼ੇਰ ਵੀ ਨਹੀਂ ਹੋ ਸਕਦਾ, ਨਾਲੇ ਜੰਗਲ ਦਾ ਰਾਜਾ ਹੁੰਦਾ ਉਹ।
ਹਾਂ ਆਹ ਗੱਲ ਆ ਤਾਂ।
ਹੁਣ ਤੂੰ ਜਿੱਦਣ ਤੂੰ ਹਾਥੀ,
ਹਾਥੀ ਪੈਰ ਰੱਖ ਦਿੰਦਾ ਨਾ, ਪੈਰ ਤੋੜ ਦਿੰਦਾ ਹੈ।
ਹਾਂ ਫਿਰ ਉਹ ਤੂੰ ਕਰਦੀ ਆ ਤੂੰ ਇਹ ਕੰਮ ਹੁਣ
ਮੈਂ ਐਸੀ ਜੀ ਸੱਚੀ ਉਹਦਾ ਵਜਨ ਦੇ ਦੀ ਹੌਲੀ ਹੌਲੀ ਪਤਾ ਨਹੀਂ ਕਿਹੜੇ ਕਿਹੜੀਆਂ ਕੈਟਾਗਰੀਆਂ ਲੈ ਲੈਣੀਆਂ ਤਾਂ ਵਿੱਚ।
ਪੈਰ ਤੋੜ ਨਹੀਂ, ਉਹ ਪੈਰ ਤੋੜਨਾ ਹਾਥੀ ਨੇ, ਯਾਦ ਰੱਖਿਓ।
ਅੱਛਾ ਥੋ ਥੋੜਾ ਜਿਹਾ ਨਾ ਦਿਮਾਗ ਨੂੰ
ਠੰਡਾ ਕਰਕੇ ਗਰਮੀ ਦੇ ਵਿੱਚ।
ਗਰਮੀ ਦੇ ਵਿੱਚ ਭਾਬੀ ਤੋਂ ਮਾਲਸ਼ ਕਰਵਾ ਲੈ।
ਵੀਰ ਜੀ ਵੀ ਚੱਲੇ ਆ,
ਬਾਹਰ ਨਾ ਮੈਨੂੰ ਲੱਗਦਾ ਥੱਲੇ ਕੋਈ ਆਇਆ।
ਅੱਛਾ ਫੇਰ
ਭਾਬੀ ਨੇ ਵੀ ਥੋੜੀ ਦੇਰ ਤੱਕ ਚਲੇ ਜਾਣਾ, ਨਿਆਣੇ ਨੇ ਸੋ ਜਾਣਾ, ਫਿਰ ਹਾਥੀ ਨੇ ਪੈਰ ਤੋੜ ਦੇਣੇ।
ਅੱਛਾ ਮੈਂ ਚੱਲਿਆ ਖੇਤਾਂ ਨੂੰ, ਮੈਂ ਤਾਂ ਵੱਟਾਂ ਪਾਉਣ ਚੱਲਿਆ।
ਚਲੋ ਜੀ ਠੀਕ ਹੈ ਜੀ, ਮਿਲਦੇ ਆ ਅਗਲੇ ਬਲੌਗ ਦੇ ਵਿੱਚ।
ਚੱਲ ਠੀਕ ਆ ਬੁਗੇ, ਮੇਰੇ ਦਾ ਧਿਆਨ ਰੱਖੀ ਹੈ।
ਨਿਆਣਿਆਂ
ਹੋਰ ਚਲੋ
ਆਪਣਾ ਧਿਆਨ ਰੱਖੀ ਕਿਆ ਕਿਆ ਨਿਆਣੇ ਦੇ ਤਾਂ ਨਿਆਣਾ ਨੇ ਵੀ ਮਾਸੀ ਦੀ ਸਾਈਡ ਲੈ ਲਈ, ਮੈਨੂੰ ਪਤਾ ਇਹਨਾਂ ਦਾ।
ਤੂੰ ਆਪਣਾ ਧਿਆਨ ਰੱਖੀ।
ਚੱਲ ਆਪਣਾ ਧਿਆਨ ਰੱਖੀ।
ਓਕੇ ਠੀਕ ਹੈ ਜੀ,
ਚੱਲ।
ਛੇ ਵਜੇ ਠੀਕ ਹੈ, ਛੇ।
ਮਿਲਦੇ, ਓਕੇ ਬਾਏ।
ਬਾਏ।